ਵੱਡਾ ਹੋਰ ਸੈੱਟ ਆ, ਹੋਰ ਸੈੱਟ ਆ, ਘਰ ਪਰਿਵਾਰ ਠੀਕ ਆ ਸਾਰੇ?
ਵਧੀਆ ਗੱਗੀ ਭਾਜੀ, ਠੀਕ ਆ, ਠੀਕ ਆ ਗੱਗੀ ਭਾਜੀ।
ਚੱਲ ਵਧੀਆ, ਹੋਰ ਸਹੀ। ਫੋਨ ਲਾਉਂਦਾ ਨਾ ਮੇਰਾ ਚੱਕਿਆ ਨਹੀਂ ਹੁਣ ਇਹਨੇ।
ਸਾਡਾ ਪਹਿਲਾਂ ਤੋਂ ਪਿਆਰ ਆ, ਤਾਂ ਕਹਿੰਦਾ ਪਹਿਲੇ
ਮੈਂ ਸਹੀ ਗੱਲ
ਹਾਂ,
ਚੱਲ ਠੀਕ
ਆ ਸਾਡਾ ਕੋਈ
ਸਹੀ ਗੱਲ ਹੈ।
ਆ, ਓਕੇ।
ਟੈਨਸ਼ਨ ਨਹੀਂ।
ਸਹੀ ਗੱਲ ਆ ਗੱਗੀ ਭਾ। ਹੋਰ ਗੱਗੀ
ਹੋਰ ਮਿੱਠੂ ਭਾਈ?
ਬਾ ਵਧੀਆ।
ਭਾਈ ਠੀਕ ਹੈ?
ਵਧੀਆ ਵਧੀਆ ਸੈੱਟ ਆ। ਹੋਰ ਤੂੰ ਸੁਣਾ, ਘਰ ਪਰਿਵਾਰ ਠੀਕ ਆ?
ਧੰਨਵਾਦ ਭਾਜੀ ਤੁਹਾਡਾ ਬਹੁਤ ਬਹੁਤ।
ਉਹ ਕਾਹਦਾ ਧੰਨਵਾਦ, ਕੋਈ ਨਹੀਂ ਭਰਾ ਆ,
ਨਹੀਂ
ਇਹ
ਕਰੀ ਕੋਈ
ਤੁਸੀਂ ਦਾ ਨਾਂ ਲਿਆ ਯਾਰ।
ਭੈਣ ਤੋਂ ਪਹਿਲਾਂ ਤੋਂ ਹੀ ਆਹ ਕੰਮ ਹੈ ਇਹਦਾ ਬਸ ਤੂੰ ਯਾਰ ਬਸ ਠੀਕ ਆ, ਠੀਕ ਆ ਭਾਈ ਬਸ।
ਹਾਂ,
ਇਹ
ਤੂੰ ਇਹ ਹਿਸਾਬ ਲਾ ਲਾ ਵੀ ਪਤਾ ਨਹੀਂ ਕਿੰਨਾ ਟਾਈਮ ਹੋ ਗਿਆ ਸੀ ਆਹ ਗੱਲ ਨੂੰ, ਤੇ ਪਰ ਸਾਡੇ ਹੱਥ ਨਹੀਂ ਆਉਂਦੀ ਗੱਲ।
ਹਾਂਜੀ ਹਾਂਜੀ, ਸਹੀ ਗੱਲ। ਨਹੀਂ ਨਹੀਂ, ਸਹੀ
ਠੀਕ ਆ, ਤੈਨੂੰ ਪਤਾ ਆਪਾਂ ਤਾਂ ਜੇ ਹੁਣ ਅਸੀਂ Player ਆ, ਆਪਾਂ ਏਦਾਂ ਮੈਚਾਂ ਤੋਂ ਇਕੱਠੇ ਕਰ ਸਕਦੇ, ਪਰ ਉਹਦੇ ਨਾਲ ਸਿਸਟਮ ਨਹੀਂ ਸਹੀ ਆਉਂਦਾ।
ਹੂੰ ਹੂੰ।
ਠੀਕ ਆ, ਇਹ ਹੁੰਦਾ ਸਾਰੀ Support ਹੀ NRI ਦੀ, ਉਹਦੇ ਨਾਲ ਹੀ ਹੁੰਦਾ।
ਵਧੀਆ ਭਾਈ, ਤੁਸੀਂ ਯਾਰ ਫੇਰ ਮੈਂ
ਚੱਲ ਵਧੀਆ। ਉਹ ਨਹੀਂ ਨਹੀਂ ਵੀਰੋ,
<laughs>
ਤੂੰ ਜੀਣਾ ਮਾਰਦਾ ਰਾ ਮਿੱਠੇ ਭਰਾ।
ਇਹ ਰੱਬ ਦਾ ਤਾਂ ਨੂੰ ਪਤਾ ਜੋ ਕਰਾਉਂਦਾ ਰੱਬੇ ਕਰਾਉਂਦਾ, ਆਪ ਬੰਦਾ ਕੌਣ ਅੱਜ ਇੰਨਾ ਕਰਨ
ਨਹੀਂ ਨਹੀਂ ਯਾਰ ਗੱਗੀ ਭਾਈ, ਸਹੀ ਗੱਲ, ਸਹੀ ਇਹ ਤਾਂ ਗੱਲ
ਸਹੀ ਗੱਲ ਆ ਜੀ।
ਜੋਗਾ ਆ। ਬਾਕੀ ਨੇ ਵਧੀਆ, ਬਾਕੀ ਢਿੱਲੋਂ ਨਹੀਂ ਹੈਗੇ ਆ ਸਰ ਗਿਆ, ਉਹ ਤਾਂ ਕਹਿੰਦੇ ਕੋਈ ਚੱਕਰ ਹੀ ਨਹੀਂ, ਦੱਸ ਦਿਓ ਜਦੋਂ ਬਾਈ।
ਨਹੀਂ ਹਾਂਜੀ।
ਮੈਂ ਕਿਹਾ ਠੀਕ ਆ ਬਾ।
ਨਹੀਂ ਠੀਕ ਹੈ।
ਮੈਂ ਰਾਤੀ ਲਾਇਆ ਸੀ ਫੋਨ ਉਹਨੂੰ, ਕਿੱਥੇ ਆ? ਮੈਂ ਕਿਹਾ ਮੈਂ ਹੀ ਰੋਟੀ ਖਾਣ ਡਿਆ। ਮੈਂ ਕਿਹਾ ਬਹੁਤ ਵਧੀਆ, ਮੈਂ ਕਿਹਾ ਤੈਨੂੰ ਮੈਸੇਜ ਵੀ ਕੀਤਾ, ਗੁੱਡ ਜੋਬ, ਬਹੁਤ ਸੋਹਣਾ ਕੰਮ ਕੀਤਾ। ਨਹੀਂ ਨਹੀਂ, ਕਹਿੰਦਾ ਆਪਾਂ ਕਦੀ ਤੁਹਾਡੇ ਤੋਂ ਭੱਜੇ ਆ? ਮੈਂ ਕਿਹਾ ਨਹੀਂ ਭੱਜੇ, ਉਹ ਤਾਂ ਆਪਾਂ ਨੂੰ ਪਤਾ।
ਨਹੀਂ ਨਹੀਂ,
ਚੱਲ ਅੱਗੇ ਗੱਲੇ ਆਪਾਂ ਜਿਹੜੇ ਬੰਦੇ ਦੀ ਕਹੀਦਾ ਨਾ
ਹੂੰ,
ਹਾਂਜੀ ਹਾਂਜੀ ਹਾਂਜੀ।
ਵੀ ਚੱਲ ਥੋੜੀ ਬਹੁਤੀ ਜੋ ਲੋੜ ਹੋਵੇ ਬੰਦੇ ਕਰ ਦਿੰਦੇ ਆ।
ਨਹੀਂ ਸਹੀ ਗੱਲ ਆ ਭਾਈ, ਸਹੀ ਗੱਲ।
ਹਾਂ, ਭਰਾ ਸਾਡਾ 14 ਸਾਲ ਤੋਂ ਸਾਈਡ ਤੇ ਹੋ ਗਿਆ ਗੇਮ ਤੋਂ।
ਸਹੀ ਗੱਲ ਆ।
14 ਸਾਲ ਹੋ ਗਏ ਕਿ ਨਹੀਂ ਹੋ ਗਏ?
ਹਾਂਜੀ ਹਾਂਜੀ ਭਾਈ।
ਜਦੋਂ ਯਾਨੀ ਕਿ ਜਦੋਂ ਮੈਂ ਖੇਡਣ ਲੱਗਾ ਉਦੋਂ ਤੂੰ ਭਾਈ ਜਿੱਦਾਂ ਪਰੇ ਹੋਣਾ ਸ਼ੁਰੂ ਹੋ ਗਿਆ ਸੀ। ਇੱਕ ਦੋ ਵਾਰ ਆਪਾਂ ਮਿਲੇ ਤੀਰਥ ਦੇ ਨਾਲ ਮੋਟਰਸਾਈਕਲ ਤੇ ਘੁੰਮਦੇ ਸੀਗੇ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਉਸ ਤੋਂ ਬਾਅਦ ਬੜੇ ਬਹੁਤ ਟਾਈਮ ਹੋ ਗਿਆ ਸੀਗਾ, ਮਿੱਠੂ ਭਾ ਨਾਲ ਗੱਲ ਕਰਦੇ ਰਹਿਣਾ, ਕਿੱਥੇ ਹੁੰਦਾ ਕਿੱਥੇ ਹੁੰਦਾ, ਕਹਿੰਦਾ ਯਾਰ ਪਤਾ ਹੀ ਨਹੀਂ ਕਿੱਥੇ ਹੁੰਦਾ। ਦੋ ਤਿੰਨ ਵਾਰ ਜਿੱਦਾਂ ਇਹਨਾਂ ਦਾ ਕੰਟੈਕਟ ਹੋਇਆ, ਆਪਣਾ ਤਾਂ ਹੋਇਆ ਹੀ ਨਹੀਂ।
ਹਾਂਜੀ
ਤਾਂ ਤਕਰੀਬਨ ਤੂੰ ਇਹ ਹਿਸਾਬ ਲਾ ਲਾ ਵੀ 4 ਸਾਲ ਤੋਂ ਗੱਲ ਚੱਲਦੀ ਸੀ ਤੇਰੀ ਵੀ ਉਹਨੂੰ ਲਿਆਇਆ ਕਰੀਏ, ਚਾਹੇ ਉਹ ਕੋਚ ਬਣ ਜਾਵੇ, ਚਾਹੇ ਰੈਫਰੀ ਬਣ ਜਾਵੇ।
ਹੂੰ।
ਹਾਂ, ਇਦਾਂ ਚੱਲਦਾ ਚੱਲਦਾ ਸਿਸਟਮ ਇਦਾਂ ਰਹਿ ਗਿਆ। ਫੇਰ ਜਦੋਂ ਉਦੋਂ ਸੁਰਖਪੁਰ ਹੋਇਆ, ਉਦੋਂ ਮੈਂ ਇਹਨੂੰ ਕਿਹਾ ਸੀ, ਮੈਂ ਕਿਹਾ Vlog ਵਿੱਚ ਮੈਂ ਕਿਹਾ ਬੋਲਣਾ, ਮੈਂ ਕਿਹਾ ਉਹਦਾ ਨਾਂ ਲੈਣਾ ਤਾਂ ਤੈਂ ਜਾ ਕੇ ਆਉਣਾ ਉਹਦੇ।
ਠੀਕ ਹੈ।
ਇਹਨੂੰ ਦੱਸਿਆ, ਮੈਂ ਕਿਹਾ ਵੀ ਚੱਲ ਆਪਾਂ ਇਕੱਠੇ ਚੱਲ ਜਾਂਗੇ ਜਿੱਦਾਂ ਵੀ ਹੋਇਆ। ਚੱਲ ਵਧੀਆ ਹੋ ਗਿਆ ਮੇਰਾ ਵੀਰ।
ਨਹੀਂ ਭਾਜੀ, ਬਹੁਤ ਧੰਨਵਾਦ ਤੁਹਾਡਾ
ਆ ਧੰਨਵਾਦ ਕਰਿਆ ਕਰ,
<laughs> ਧੰਨਵਾਦ ਬਹੁਤ ਕਰਦਾ, ਧੰਨਵਾਦ ਬਹੁਤ ਕਰਦਾ ਉਸਤਾਦ।
ਉਹ ਜਾਂਦਾ ਧੰਨਵਾਦ ਕਾਹਦਾ,
ਰੀਲ ਚਾੜੀਓ ਇੱਕੋ ਗੱਲ, ਧੰਨਵਾਦ ਇਹ ਕਰੀ ਜਾਂਦਾ, ਸਾਡਾ ਨਾ
ਰੀਲ ਚਾੜੀ।
ਓਏ
ਕਰਿਆ ਕਰ।
ਨਹੀਂ ਨਹੀਂ ਯਾਰ, ਦੀਪ ਭਾਜੀ ਦਾ ਵੀ ਬਹੁਤ ਧੰਨਵਾਦ ਆ ਭਾਜੀ।
ਹੁਣ ਵੀ ਗੱਲਾਂ ਕਰਦੇ ਆਉਂਦੇ, ਕਹਿੰਦਾ ਮੈਨੂੰ Interview ਨਹੀਂ ਦੇਣੀ ਆਉਂਦੀ ਯਾਰ, ਬੋਲਣਾ ਨਹੀਂ ਆਉਂਦਾ
ਹੂੰ,
ਉਹਨੇ ਓਏ ਪਹਿਲਾਂ ਤੋਂ ਇਹ ਕੰਮ ਇਹਦਾ ਜਿਹੜਾ ਹੁਣ
ਕਹਿੰਦਾ ਕੈਮਰੇ ਅੱਗੇ।
ਪਹਿਲਾਂ ਵੀ ਏਦਾਂ।
ਦਾ ਆਇਆ, ਪਹਿਲਾਂ ਤੋਂ ਸਟਾਰਟਿੰਗ ਤੇ ਵੀ।
ਪਤਾ ਕਿੱਦਾਂ ਹੁਣ ਮੇਰਾ ਵੀਰ ਹਨਾ, ਹੁਣ ਚੱਲ ਵਧੀਆ, ਹੁਣ ਜਿੱਦਾਂ ਸਾਰਿਆਂ ਨੂੰ ਪਤਾ ਲੱਗ ਗਿਆ ਤੇਰਾ ਦੁਬਾਰਾ ਹਨਾ। ਤੂੰ ਤਾਂ ਆਪਾਂ ਉਹ ਬੰਦੇ ਦੀ ਕਰੀਦੀ ਆ ਜਿਹੜਾ ਬੰਦਾ Kabaddi ਖੇਡਿਆ ਹੋਵੇ,
ਹੂੰ,
ਹਾਂਜੀ ਹਾਂਜੀ।
ਜਿਹੜਾ ਮੰਨ ਲਓ ਕਿ ਡਿਜ਼ਰਵ ਕਰਦਾ ਜਿਸ ਕੰਮ ਨੂੰ। ਹੁਣ ਕਾਢੀ ਭਾਈ ਚਲੋ ਵਧੀਆ ਜਨਤਾ,
ਸਹੀ ਗੱਲ ਹੈ।
ਹਾਂ,
ਜਿੱਦਾਂ ਸਾਰੇ ਭਰਾਵਾਂ ਨੇ ਪਿਆਰ ਦਿੱਤਾ ਨਾ, ਭਾਈ ਜਦੋਂ ਠੀਕ ਹੋ ਗਿਆ ਭਾਈ ਨੇ ਲੱਗ ਪੈਣਾ ਫੇਰ ਟੀਮ ਬਣਾਉਣਾ।
ਹੂੰ
ਕਾਢੀ ਭਾ ਨੇ
ਹੂੰ
ਉਹ ਬਹੁਤ
ਅਸੀਂ ਬਹੁਤ ਮੇਲੇ ਖੜਾਏ ਭਾਈ ਨਾ, ਕਾਢੀ ਭਾਈ ਨਾ। ਏਦਾਂ ਆ ਵੀ ਤੈਨੂੰ ਮਾੜੀ ਜਿਹੀ ਹੁਣ ਆਪਣੀ ਨਾ ਝੱਕ ਆਪ ਕੱਢਣੀ ਪੈਣੀ ਆ।
ਹੂੰ।
ਹਾਂ
ਤੂੰ ਮੇਰਾ ਭਰਾ ਜਾਇਆ ਕਰ, ਰੈਫਰੀ ਕਰਿਆ ਕਰ, ਹੌਲੀ ਹੌਲੀ ਸ਼ੁਰੂ ਹੋ, ਠੀਕ ਆ?
ਠੀਕ ਹੈ। ਹਾਂਜੀ।
ਘਰੇ ਬਹਿ ਕੇ ਕੀ ਕਰਨਾ ਹੁਣ?
ਹਾਂਜੀ।
ਜਿੱਦਾਂ ਹੁਣ ਤੂੰ ਕਹਿੰਦਾ ਸੀ 10,000 ਤੁਹਾਨੂੰ ਦਿੰਦਾ ਸੀ ਮਹੀਨੇ ਦਾ, ਜੇ ਕਮੇਟੀ 2000 ਵੀ ਦਿੰਦੀ ਆ ਇੱਕ ਮੈਚ ਦਾ, ਤੇ ਮਹੀਨੇ ਦੇ 20 ਮੈਚ ਵੀ ਲਾਵੇਂ
ਹਾਂਜੀ। ਹਾਂਜੀ।
40,000 ਬਣ।
ਤਾਂ ਵੀ ਆ। ਇੱਕ ਦੂਜਾ ਇੱਕ ਹੋਰ ਮੈਂ ਇਹ ਕਹਿਣਾ ਵੀ ਚੱਲਦਾ ਨਾ, ਚੱਲਦੀ ਰਿਕਾਰਡਿੰਗ।
ਹਾਂ, ਚੱਲਦਾ ਚੱਲਦਾ, ਚੱਲਦੀ ਚੱਲਦੀ ਉਸਤਾਦ।
ਮੈਂ ਇਹ ਕਹਿਣ ਲੱਗਾ ਇਹ ਨਵੇਂ ਸ਼ਹਿਰ ਜ਼ਿਲ੍ਹੇ ਦਾ ਮੁੰਡਾ ਨਾ ਭਾਜੀ,
ਹੂੰ, ਸਹੀ ਗੱਲ ਆ ਉਸਤਾਦ।
ਆ
ਨਵੇਂ ਸ਼ਹਿਰ ਜ਼ਿਲ੍ਹੇ ਵਿੱਚ ਕਮੇਟੀਆਂ ਪਿੰਡਾਂ ਦੀਆਂ ਨਾ ਕੈਂਪ ਲਾਉਂਦੀਆਂ,
ਹੂੰ।
ਹੂੰ
ਸਾਡੇ ਵੱਲ ਨਹੀਂ ਲਾਉਂਦੀਆਂ। ਸਾਡੇ ਵੱਲ ਅਸੀਂ ਆਪ ਲਾਉਂਦੇ ਆ, Player
ਹੂੰ।
ਆ
ਆਪ ਲਾਉਂਦੇ ਆ।
ਲਾਉਂਦੇ ਆ।
ਹੂੰ।
ਉਧਰ ਉਹ ਲਾਉਂਦੀਆਂ, NRI ਲਾਉਂਦੇ ਆ, ਉਹਨਾਂ ਨੂੰ ਸ਼ੌਂਕ ਆ ਵੀ ਨਿਆਣੇ ਤਕੜੇ ਹੋਣ, ਉਹ
ਵੀ ਨਿਆਣੇ ਨਵੇਂ ਹੋਣ।
ਹੂੰ।
ਕੋਲੋਂ ਪੈਸੇ ਲਾਉਂਦੇ ਆ।
ਹੂੰ।
ਪਹਿਲਾਂ ਬਿੰਦੂ ਭਾਈ ਫਰਾਲੇ ਵਾਲਾ ਕਰਦਾ ਸੀਗਾ ਭਾਮ ਸਵੇਰ ਨੂੰ,
ਹੂੰ
ਹਾਂਜੀ।
ਸ਼ਾਮ ਨੂੰ ਮਲਪੁਰ ਰੜਕਾ।
ਹਾਂਜੀ।
ਹੂੰ
ਹਾਂਜੀ।
ਹੁਣ ਭਾਈ ਨੂੰ 2 ਸਾਲ ਹੋ ਗਏ ਬਾਹਰ ਗਏ ਨੂੰ, ਹੁਣ ਉਹ ਕੈਂਪ ਹੋ ਗਿਆ ਬੰਦ।
ਹੂੰ।
ਮੈਂ ਇਹ ਬੇਨਤੀ ਕਰਦਾ ਦੋਨਾਂ ਪਿੰਡਾਂ ਦੀਆਂ ਪੰਚਾਇਤਾਂ ਨੂੰ, ਚਾਹੇ ਜਿਹੜੇ NRI ਆ ਚਾਹੇ ਹੋਰ ਵੀ ਆ ਯਾਰ, ਵੀ ਭਾਜੀ ਗੱਲਾ ਭਾਜੀ 10-15 ਕਿਲੋਮੀਟਰ ਆਇਆ ਕਰੂਗਾ,
ਜਿੰਨੇ ਵੀ ਲਵਾਉਣਾ ਚਾਹੁੰਦੇ ਆ।
ਹੂੰ।
ਹੂੰ
ਤੁਸੀਂ ਇੱਕ ਟਾਈਮ ਸਵੇਰ ਦਾ ਦੇ ਦਿਓ, ਇੱਕ ਸ਼ਾਮ ਦਾ ਦੇ ਦਿਓ। ਨਹੀਂ ਭਾਈ ਨੇ ਟੂਰਨਾਮੈਂਟ ਤੇ ਜਾਣਾ ਨਾ ਜਾਵੇ, ਭਾਈ ਕੋ ਜੌਬ ਹੋਵੇ ਪੱਕੀ, ਹਨਾ,
ਮਿਹਨਤ ਕਰਾਇਆ ਕਰੂ,
ਹਾਂਜੀ।
ਮਿਹਨਤ ਕਰਾਇਆ ਕਰੇ।
ਮਿਹਨਤ ਕਰਾਊਗਾ ਸਾਰਿਆਂ ਨੂੰ।
ਇਹਨੂੰ ਨੌਲੇਜ ਆ ਹਰੇਕ ਚੀਜ਼ ਦੀ, ਆਪਣੀ ਮਿਹਨਤ ਕੀਤੀ ਆ, Kabaddi ਖੇਡਿਆ, ਇਹਨੂੰ ਪਤਾ। ਨਹੀਂ ਤੇ ਕਈਆਂ ਨੂੰ ਤਾਂ ਮਿਹਨਤ ਕਰਾਉਣ ਦਾ ਹੀ ਨਹੀਂ ਪਤਾ, ਖੜ ਕੇ ਸੀਟੀਆਂ ਮਾਰੀ ਜਾਂਦੇ ਆ, ਦੌੜ ਲਾ ਲਓ, ਉਹ ਕਰ ਲਓ, ਇਹ ਤਾਂ ਹਰੇਕ ਨੂੰ ਪਤਾ ਚੀਜ਼ ਦਾ।
ਹਾਂ ਹਾਂ ਹਾਂ
ਅਲੀ ਟੈਕਨੀਕਲ ਮਿਹਨਤ ਤੁਸੀਂ ਦਾ ਦੱਸੂ ਮੁੰਡਿਆਂ ਨੂੰ, ਨਵਿਆਂ
ਹੂੰ।
ਹੂੰ
ਨੂੰ, ਰੇਡਰਾਂ ਨੂੰ ਦੱਸੂ ਕਿੱਥੋਂ ਬਚਾਉਣਾ, ਜਾਫੀ ਨੂੰ ਦੱਸੂਗਾ ਕਿੱਥੋਂ ਤੂੰ ਲਗਾ ਲਾਉਣਾ, ਹਨਾ।
ਹਾਂਜੀ। ਹਾਂਜੀ।
ਜਿਹੜਾ ਖੇਡਿਆ ਉਹ ਵੀ ਦੱਸ ਸਕਦਾ, ਕੋਈ ਹੋਰ ਡੀਪੀ ਜਾਂ ਪੀਟੀ ਥੋੜੋ, ਪੀਟੀ ਮਾਸਟਰ ਥੋੜੋ ਕਰਾ ਦੂ Kabaddi ਦੀ।
ਸਹੀ ਗੱਲ ਆ।
ਹੂੰ
ਉਹਨਾਂ ਨੇ ਤਾਂ ਕਿਤਾਬ ਪੜ੍ਹ ਲੈਣੀ ਆ ਵੀ ਆ ਇੰਨੇ ਫੁੱਟ ਦੇ ਹੰਦੇ ਹੁੰਦੇ ਤੁਹਾਡੇ, ਇੰਨੇ ਮੀਟਰ ਦੀ ਤੁਹਾਡੀ ਗਰਾਊਂਡ ਆ, ਹਨਾ।
ਨਾ
ਉਹ ਸਿੱਧੀ ਹਿਸਾਬ ਦਾ ਕਹਿਣਾ ਇਹ ਰੇਡਰ ਨੇ ਟੱਚ ਮਾਰਿਆ ਤੇ ਜਾਫੀ ਆ ਮੂਹਰੇ, ਜਾਫੀ ਨੂੰ ਸਮਝਾਉਂਦੇ ਸੀ, ਮੰਗੀ ਭਾਈ ਨੂੰ ਕਰੇ ਸਮਝਾਉਂਦੇ ਸੀ, ਕਹਿੰਦੇ ਉਹ ਤੇਰੇ ਤੇ ਟੱਚ ਮਾਰਿਆ ਨਾ ਰੇਡਰ ਨੇ, ਤੂੰ ਜਦੋਂ ਮੂਹਰੇ ਚਾਹੇ ਰੇਡਰ ਨੇ ਸੱਜੇ ਭੱਜਣਾ ਜਾਂ ਖੱਬੇ ਭੱਜਣਾ।
ਨਾ
ਉਹ ਕਹਿੰਦੇ ਯਾਰ ਮੈਨੂੰ ਪਤਾ ਕਰਾਂ ਕੀ, ਹਾਂ ਦੱਸੋ ਨਾ।
ਆਹ ਵੀ ਕਰਾਂ ਕੀ ਇਹ ਵੀ ਦੱਸੋ, ਭੱਜ ਤਾਂ ਹੁਣ ਜਾਣਾ ਹੀ ਆ।
ਆਹੋ, ਵੀ ਲੋਕੀ ਕਈ ਸਮਝਾਉਣ ਲੱਗ ਪੈਂਦੇ ਆ ਜਿਨ੍ਹਾਂ ਨੂੰ ਪਤਾ ਨਹੀਂ, ਵੀ ਉਹ ਬੰਦੇ ਬਣ ਜਾਂਦੇ ਆ ਕੋਚ
ਪਤਾ ਨਹੀਂ।
ਹੂੰ।
ਇਹਨਾਂ ਨੂੰ ਪਤਾ ਨਹੀਂ। ਪਤਾ ਕੀ ਆ, ਅੱਜ ਕੱਲ ਨਾ ਜਿਹੜਾ ਬੰਦਾ ਖੇਡਿਆ, Player ਆ, ਕੋਚ, ਆਪਾਂ ਉਹਦੀ ਰਿਸਪੈਕਟ ਕਰਦੇ ਆ।
ਹਾਂਜੀ।
ਹਾਂ
ਜਿਹੜਾ ਨਹੀਂ ਖੇਡਿਆ ਉਹ ਬ్రో ਉਹ ਥੋੜੀਆਂ ਗਰਾਊਂਡ ਵਿੱਚ ਵੀ ਆਣ ਕੇ ਨਾ ਗਲਤ ਗੱਲਾਂ ਕਰਦੇ ਹੁੰਦੇ।
ਹੂੰ। ਹਾਂਜੀ।
ਹਾਂ
ਹੁਣ ਕੱਲ ਗਰਾਊਂਡ ਕਿੰਨੇ ਮੈਚ ਫਸਾਈ ਗਏ, ਐਵੇਂ ਐਵੇਂ ਰੌਲਾ ਪਾ ਲੈਂਦੇ ਯਾਰ।
ਆਹੋ, ਕਿੰਨੇ ਬਿਨਾਂ ਬਿਨਾਂ ਗੱਲ ਤੋਂ।
ਤੁਹਾਨੂੰ ਜਿਹੜੀ ਇੱਕ ਦਿਨ ਮੈਚ ਤੇ ਮੈਨੂੰ ਰੂਲ ਸਮਝਾਉਣ ਡਿਆ Kabaddi ਦਾ,
ਆਹ ਵੀ ਦੱਸ, ਖੇਡਦੇ ਉਮਰ ਲੰਘ ਗਈ ਆ।
ਆਹੋ ਮੈਨੂੰ ਕਹਿੰਦੇ ਭਾਜੀ
ਆਹੋ, ਖੇਡਦੇ ਉਮਰ ਲੰਘ ਗਈ ਆ, ਉਹਨੂੰ ਬੰਦੇ ਨੂੰ
ਦੱਸੋ ਯਾਰ।
ਏਦਾਂ, ਮੈਨੂੰ ਕਹਿੰਦੇ ਭਾਈ ਏਦਾਂ ਟੱਚ ਹੋਇਆ ਤੇ ਉਹਦਾ ਪੈਰ ਬਾਹਰ ਹੋ ਗਿਆ ਜਾਫੀ ਦਾ, ਤੇ ਪੁਆਇੰਟ ਕਹਿੰਦੇ ਜਾਫੀ ਦਾ ਵੀ ਦੂਜੇ ਨੇ ਫੜ ਲਿਆ।
ਦੱਸ ਰਿਹਾ ਵੀ ਆਹ ਰੂਲ ਇਦਾਂ ਹੁੰਦੇ ਆ ਬਸ।
ਹੂੰ।
ਮੈਂ ਕਿਹਾ ਜੇ ਉਹਨੇ ਫੜੇ ਤੇ ਐ ਮਾਰਿਆ ਨਾ, ਫੇਰ
ਧੱਕਾ।
ਤੁਹਾਡਾ ਭਾਈ।
ਤੁਹਾਡਾ ਪੁਆਇੰਟ ਆ। ਸੇਮ ਮੂਵਮੈਂਟ ਤੇ ਇੱਕ ਤੁਹਾਡੇ ਸਟਾਪਰ ਦਾ ਪੈਰ ਬਾਹਰ ਹੋਇਆ, ਇੱਕ ਤੁਹਾਡੇ ਸਟਾਪਰ ਨੂੰ ਹੱਥ ਲੱਗਾ, ਤੀਜੇ ਤੁਹਾਡੇ ਸਟਾਪਰ ਨੇ ਬਾਅਦ ਚ ਖੁੱਚ ਭਰੀ ਆ।
ਹੂੰ। ਹੂੰ।
ਹੂੰ
ਭਾਜੀ ਮੈਨੂੰ ਕਹਿੰਦੇ ਸਹੁੰ ਖਾ ਜਾ, ਮੈਂ ਕਿਹਾ ਤੂੰ ਖਾ ਜਾ, ਮੈਂ ਕਹਿੰਦੇ ਸਹੁੰ ਖਾ ਜਾ।
ਹਾਂ।
ਉਹ ਦੋ ਜਣੇ ਐਵੇਂ ਟੀ-ਸ਼ਰਟਾਂ ਪਾਈਆਂ ਪਈਆਂ Kabaddi ਵਾਲੀਆਂ।
ਹਾਂ।
ਭਾਜੀ ਇਦਾਂ, ਮੈਂ ਕਿਹਾ ਤੂੰ ਰੇਡਰ ਆ ਕਿ ਜਾਫੀ? ਮੈਂ ਕਿਹਾ ਮੈਨੂੰ ਪਤਾ ਹੀ ਨਹੀਂ ਤੂੰ Player ਆ ਕਿ ਸਪੇਅਰ ਆ, ਤੂੰ ਕਾਹਦਾ ਰੌਲੀ ਪਾਈ ਜਾਂਦਾ ਮੇਰੇ ਮੂਹਰੇ ਐਵੇਂ। ਉਹ ਜਿਹੜਾ ਬੰਦਾ ਖੇਡਿਆ ਉਹ ਗੇਮ ਵਿੱਚ ਆਵੇ, ਫੀਲਡ ਵਿੱਚ ਆਵੇ, ਵਧੀਆ ਗੱਲ ਆ। Kabaddi ਦਾ ਤਾਂ ਸੁਧਾਰ ਹੋਣਾ। Kabaddi ਦਾ ਥੋੜਾ ਡਾਵਾਂ ਡੋਲੀ ਕੰਮ ਇੱਥੋਂ ਆਈ ਜਾਂਦਾ, ਜਿਹੜੇ ਝੋਲਾ ਚੱਕ ਕੋਚ ਬਣੇ ਪਏ ਆ, ਠੀਕ ਆ, ਉਹਨਾਂ ਦਾ ਕਰਕੇ। ਬਾਕੀ ਜਿਹੜੇ ਅਫੀਸ਼ੀਅਲ ਆ ਉਹਨਾਂ ਨੂੰ ਬੇਨਤੀ ਕਰਦਾ ਵੀ ਮਾੜਾ ਜਿਹਾ ਸਹੀ ਕਰਿਆ ਕਰੋ,
ਸਹੀ ਕਰੇ।
ਸਹੀ ਕਰਿਆ ਕਰੋ।
ਠੀਕ ਆ। ਚੰਗਾ ਭਲਾ ਮੈਚ ਫਸਾ ਕੇ ਬਹਿ ਜਾਂਦੇ ਆ। ਇੱਕ ਹੋਰ ਬੜਾ ਕੰਮ ਚੱਲ ਪਿਆ, ਚੱਲ ਹੋਲਡ, ਚੱਲ ਹੋਲਡ।
ਉਹ ਆ ਹੋਲਡ ਹੋਲਡ ਬਹੁਤ ਆ।
ਹੂੰ।
ਉਹ ਜਿਹੜਾ ਮੇਰੇ ਵਰਗਾ ਪਾਣੀ ਪਿਲਾਉਣ ਗਿਆ ਹੁੰਦਾ, ਉਹ ਹੋਲਡ ਲੈਣ ਤੇ ਹੀ ਹੁੰਦਾ ਪਹਿਲਾਂ ਹੀ ਪਿੱਛੋਂ ਹੋਲਡ।
ਵਾਹ, ਪਿੱਛੋਂ ਪਹਿਲੇ ਡੱਬਾ ਬਣਾਉਣ ਲੱਗ ਪੈਂਦੇ ਆ।
ਅੱਲੇ ਅੱਲੇ ਕੋਚ ਖੜਾ ਹੁੰਦਾ, ਸਿਆਣੇ Player ਸੀਨੀਅਰ ਟੀਮ ਦੇ ਜਿਹੜੇ ਵਧੀਆ ਉਹ ਖੜੇ ਹੁੰਦੇ। ਜਿਹੜਾ ਮੇਰੇ ਵਰਗੇ ਨੇ ਨੰਬਰ ਨਹੀਂ ਲੈਣਾ, ਸਾਰਿਆਂ ਤੋਂ ਵੱਧ ਪਿੰਡੇ ਦੇ ਸਮਾਨ ਉਹ ਮਲ ਕੇ ਜਾਂਦਾ ਗਰਾਊਂਡ 'ਚ, ਤਾਂ ਉਹਨੇ ਉੱਥੋਂ ਪਿੱਛੋਂ ਹੀ ਐ ਕਰਦਾ, ਨਾਲ ਦਾ ਤੀਰ ਬਣਾਉਂਦਾ, ਹੋਲਡ ਲੈ ਲਓ। ਇਹਦੇ ਨਾਲ ਗਰਾਊਂਡ ਦਾ ਹੁੰਦਾ ਮਾਹੌਲ ਖਰਾਬ, ਠੀਕ ਆ। ਆ ਬਾਹਲਾ ਬਾਹਲਾ ਫਾਸਟ ਬੋਲ ਗਿਆ ਨਾ ਮੈਂ।
ਉਸਤਾਦ ਜੀ, ਹੁਣ ਆਪਾਂ ਨਾ ਨਹੀਂ ਨਹੀਂ, ਬਹੁਤ ਵਧੀਆ ਉਸਤਾਦ।
ਚਲ ਕੋਈ
ਆਪਾਂ ਨਾ ਹੁਣ ਆਪਣੇ ਗੱਲੇ ਉਸਤਾਦ ਦੀ ਗੇਮ ਤੇ ਹੁੰਨੇ ਆ ਵੀ ਤੁਹਾਡੇ ਇਕੱਠਿਆਂ ਦੀਆਂ ਕੋਈ ਯਾਦਾਂ ਆਪਣੇ, ਕਿੱਦਾਂ ਦੀ ਗੇਮ ਸੀ ਭਾਈ?
ਨਹੀਂ, ਸਹੀ ਗੱਲ ਲੱਗ ਗਈ ਹਾਂ। ਕਿਉਂ ਤਾਂ ਬਾਹਲੀ ਤਗੜੀ।
ਹੂੰ ਹੂੰ।
ਜਦੋਂ ਮੰਗੀ ਹੁਣੀ ਪੂਰੇ ਚੜ੍ਹਾਈ 'ਚ ਹੁੰਦੇ, ਮਠੱਡੀ ਮੇਲਾ ਹੋਇਆ ਜੀ।
ਹਾਂਜੀ ਹਾਂਜੀ।
ਇਹ ਬੰਦਾ ਪੂਰਾ ਟੌਪ ਤੇ ਖੇਡਿਆ ਜੀ ਤੇ ਇਹਨੇ ਖਰੇ ਸਿੰਗਲ ਜੱਫਾ ਨਹੀਂ ਖਾਧਾ ਜੀ।
ਹੂੰ ਹੂੰ।
ਉਸ ਟਾਈਮ ਇਹਨੇ ਸਿੰਗਲ ਜੱਫਾ ਨਹੀਂ ਖਾਧਾ। ਉਦੋਂ ਇਹਦਾ ਪੂਰੀ ਚਰਚਾ ਸੀ। ਉਦੋਂ ਖਰੇ ਇਹਨੂੰ ਬਾਹਰ ਵੀ ਉਦੋਂ ਹੀ ਲੈ ਕੇ ਜਾਣਾ ਸੀ, ਉਦੋਂ ਬਾਅਦ ਗੱਲ ਹੋਈ।
2008 ਚ ਭਾਜੀ ਗਏ।
ਉਦੋਂ 8 ਦੇ ਉਦੋਂ ਗੱਲ ਹੋਈ, ਜਾਣੀ ਕਿ ਕਬੱਡੀਆਂ ਇੰਨੀਆਂ ਤਗੜੀਆਂ।
8 ਚ
ਇਹ ਉਹਦਾ ਵੀਡੀਓ ਦੀਆਂ ਦੇਖਿਓ ਹੋਣੀਆਂ, ਸ਼ਾਇਦ ਮੈਂ ਦੇਖੂੰਗਾ ਕਿਤੇ।
ਹੈਗੀਆਂ ਹੈਗੀਆਂ ਹੈਗੀਆਂ।
ਤੇ ਉਹਦੇ ਬਾਅਦ ਇਹਦੇ ਲੱਤ ਲੁੱਤ ਘੁਮਾਉਣ ਦਾ ਅੰਦਾਜ਼ ਦੇਖਿਓ, ਬੰਦਾ ਕੀ ਕਰਦਾ, ਕਲਾਕਾਰੀ ਦੇਖਿਓ, ਜ਼ੋਰ ਲਾਉਂਦਾ ਹੀ ਨਹੀਂ Kabaddi ਤੇ, ਕੀ ਕਰਦਾ ਕਦੇ ਜ਼ੋਰ ਵਾਲੇ ਏਦਾਂ ਕਰਨਾ ਨੀ, ਕਲਾਕਾਰੀ ਦੇਖੀ ਕਦੇ ਵੀ ਵੀਡੀਓ ਕੱਢ ਕੇ ਦੇਖੋ ਕੀ ਕਰਦਾ, ਡਬਲ ਲੈਣਾ ਕਿੱਦਾਂ, ਕੀ ਲੱਤ ਲੱਤ ਨੂੰ ਆਉਂਦਾ ਕੀ ਕਰਦਾ।
ਹੂੰ ਹੂੰ।
ਪਰ ਕਲਾਕਾਰੀ ਤਾਂ ਹੈ ਰਾ ਜਿਹੜਾ ਹੈ।
ਹਾਂ,
ਨਹੀਂ, Kabaddi ਤਾਂ ਹੈ ਪਿੰਡੇ 'ਚ ਸਾਰੀ ਰਚੀ ਪਈ ਆ।
ਸਹੀ ਗੱਲ ਆ।
ਹੁਣ ਜਿਹੜਾ ਹੁਣ ਮੈਂ ਗੱਲ ਸੁਣੇ, ਹੁਣ ਜੇ ਹੁਣ ਇਹਦੇ ਕੋਲ ਜਿਹੜਾ ਮੰਨ ਲਾ ਹੁਣ ਕੋਈ ਕਮੇਟੀ ਇਹਨੂੰ ਲਾਉਂਦੀ ਆ ਜਾਂ NRI ਲਾਉਂਦੇ ਆ ਉਹਦੇ ਪਿੰਡ ਕੈਂਪ ਲਾ, ਜੇ 20 ਮੁੰਡੇ ਇਹਦੇ ਕੋਲ ਹੋਣਗੇ, ਵਿੱਚੋਂ 20 ਚੋਂ 4 ਤਾਂ ਟੌਪ ਤੇ ਭੇਜੂਗਾ, ਕਿਉਂਕਿ ਇਹਦੇ
ਹੂੰ ਹੂੰ।
ਹਾਂ
ਕੋਲ ਟੈਲੈਂਟ ਆ, ਇਹਨੂੰ ਪਤਾ।
ਸਹੀ ਗੱਲ ਆ ਸਰ।
ਹੁਣ ਕਈ ਕੱਲੀ ਮਿਹਨਤੀ ਕਰਾਈ ਜਾਂਦੇ ਆ।
ਹੂੰ।
ਹਾਂ,
ਗੇਮ ਤਾਂ ਜਿਹੜਾ ਖੇਡਿਆ ਉਹਨੇ ਲਵਾਉਣੀ ਆ, ਗੇਮ ਦਾ ਤੁਹਾਨੂੰ ਪਤਾ ਦਾ।
ਗੇਮ ਤਾਂ ਉਹਨੂੰ ਪਤਾ।
ਹੁਣ ਕਹਿ ਦੂ ਤੂੰ ਦੋ ਤੇ ਲੱਗ, ਦੋ ਤੇ ਹੁਣ ਕਈ ਬੰਦੇ ਥੱਲੇ ਪੱਟ ਭਰਨਾ, ਗੁੱਚ ਭਰਨੀ, ਗਿੱਟਾ ਗੁੱਟ ਬਗਲ ਭਰਨੀ, ਤੇ ਖੇਡਿਆ ਹੀ ਬੰਦਾ ਦੱਸੂਗਾ
ਹਾਂ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ।
ਹਨਾ। ਹੁਣ ਜੇ ਕੋਈ ਮੰਨ ਲਾ ਕੋਈ ਰੇਡਰ ਆ ਭਾਜੀ, ਉਹਨੂੰ ਉਹ ਕੈਂਚੀ ਪਵਾ ਕੇ ਸ਼ਦਾਈਆਂ ਵਾਂਗੂ ਪੰਪ ਮਾਰਦਾ, ਤੂੰ ਸਿਆਣਾ, ਤੂੰ ਪ੍ਰੋਫੈਸ਼ਨਲੀ Player ਆ, ਤੂੰ ਉਹਨੂੰ ਦੱਸੂਗਾ ਪੁੱਤ ਅੱਡੀ ਚੱਕ ਕੇ ਨਾ ਸਿੱਧਾ ਸਾਈਡਾਂ ਨੂੰ ਪੰਪ ਮਾਰ, ਫੇਰ ਨਿਕਲਣਾ,
ਫੇਰ ਨਿਕਲਣਾ।
ਇਹ ਨਿਕਲਣਾ ਸਹੀ ਗੱਲ ਆ।
ਠੀਕ ਆ। ਤੇ ਜਿਹੜੇ ਹੁਣ ਸਾਈਡਾਂ ਨੂੰ ਪੰਪ ਮਾਰਦੇ, ਉਹ ਇਸੇ ਕਰਕੇ ਮਾਰਦੇ, ਉਹਨਾਂ ਦੇ ਪਿੰਡੇ 'ਚ ਜਾਨ ਆ ਗਈ ਆ।
ਹੂੰ, ਬਸ।
ਹੂੰ।
ਆਹ ਨਹੀਂ ਹੱਲੇ ਕੰਮ ਕਰਦਾ।
ਥੱਲਿਓ ਪੈਰ ਘੁਮਾਉਂਦੇ ਨਹੀਂ, ਥੱਲੇ ਏਦਾਂ ਬਣਿਆ ਹੁੰਦਾ, ਤੈਂ ਬੜੀ ਆਉਂਦੀ ਆ, ਉਹ ਮਾਰੀ ਜਾਂਦਾ ਜ਼ੋਰ।
ਬਸ ਬਸ, ਰੋਂਗ ਸਾਈਡ ਪੰਪ ਮਾਰਦੇ, ਝੂਟੇ ਮਾਰੀ ਜਾਂਦੇ ਆ, ਗੋਡਿਆਂ ਦਾ ਕੰਮ ਤਾਂ ਹੀ ਹੁੰਦਾ।
ਗੋਡਿਆਂ ਦਾ ਕੰਮ ਹੀ ਤਾਂ ਹੁੰਦਾ ਜਾਂ ਗਲਤ ਪਾਸੇ ਪੰਪ ਮਾਰਦੇ ਆ।
ਬਿਲਕੁਲ ਬਿਲਕੁਲ।
ਮਾੜਾ ਜਿਹਾ ਇਹੋ ਆ ਵੀ ਚੱਲ ਮੈਂ ਤਾਂ ਫੇਰ ਕਹਿੰਦਾ ਮਾੜੇ ਕੈਮਰੇ ਇੱਧਰ ਲਿਆਓ 10 ਸਾਲ ਨੂੰ। ਆ ਮੈਂ ਅਪੀਲ ਕਰਦਾ ਭਰਾ ਸਾਰੇ ਜਿੱਦਾਂ ਭਰਾਵਾਂ ਨੂੰ, ਤੇ ਜਿਹੜੇ ਗੱਲੇ ਭਾ ਦੇ ਏਰੀਏ ਦੇ ਆ NRI ਭਰਾ ਹਨਾ, ਵੀ ਤੁਸੀਂ ਮੇਰਾ ਵੀਰ ਜ਼ਰੂਰ ਹੈਲਪ ਕਰੋ ਭਾਈ ਦੀ।
ਅਪੀਲ ਕਰਦਾ। ਹੂੰ। ਏਰੀਏ ਦੇ, ਸਹੀ ਗੱਲ।
ਤੇ ਨਾਲੇ ਹਾਂ
ਬਾਕੀ ਨਾਲ ਖੇਡਿਓ ਸਾਰੇ ਬੰਦੇ ਆਪਣੇ, ਕਿੰਨੇ ਬੰਦੇ ਆ, ਬਹੁਤ ਆ ਪਿਆਰ ਆ ਪਹਿਲਾਂ ਤੋਂ ਸਾਰੇ ਕਰਨ ਥੋੜਾ ਥੋੜਾ ਕਰਕੇ ਆਪੇ ਠੀਕ ਆ।
ਥੋੜਾ ਥੋੜਾ ਕਰਨ। ਨਾਲੇ ਇੱਕ ਆ ਵੀ ਭਾਈ ਨੂੰ ਹਨਾ ਵੀ ਹੁਣ ਕੈਂਪ ਲੱਗਣਾ ਆ ਮਹੀਨੇ 2 ਆ, 2 ਤੋਂ ਬਾਅਦ ਮੈਨੂੰ ਬਹੁਤ ਖੁਸ਼ੀ ਹੁੰਦੀ ਜਦੋਂ ਮੈਂ ਨਵਾਂ ਸ਼ਹਿਰ ਏਰੀਆ ਚਾਹੇ ਹੁਸ਼ਿਆਰਪੁਰ ਜਲੰਧਰ ਏਰੀਆ ਜਿੱਥੇ ਕੈਂਪ ਲਾਉਂਦੀਆਂ NRI ਬੰਦੇ ਕੈਂਪ ਲਵਾਉਂਦੇ ਨਾ, ਇਹ ਬਹੁਤ ਵਧੀਆ ਚੀਜ਼ ਆ।
ਹਾਂਜੀ। ਹੂੰ ਹੂੰ। ਹਾਂਜੀ ਹਾਂਜੀ।
ਆਪਣੇ ਵੱਲ ਥੋੜਾ ਪਤਾ ਕਿਉਂ ਘੱਟ ਆ ਉਹ ਕਪੂਰਥਲੇ ਜ਼ਿਲ੍ਹੇ ਆਪਣੇ ਸਾਡੇ ਚੱਲ ਸਾਡੇ ਪਿੰਡਾਂ 'ਚ ਇਹੋ ਆ, ਹੁਣ ਥੋੜਾ ਘੱਟ ਗਿਆ, ਥੋੜਾ ਨਹੀਂ ਬਹੁਤ ਘੱਟ ਗਿਆ। ਕੁਛ ਨਹੀਂ ਕਰਨਾ, ਘਰੋਂ ਕੱਛਾ ਚੱਕੋ ਜਾ ਕੇ ਖੇਡਣ ਲੱਗ ਪੈਣਾ, ਗੇਮ ਹੀ ਲਾਈ ਜਾਣੀ।
ਹੂੰ ਹੂੰ, ਗੇਮ ਹੀ ਲਾਈ ਜਾਣੀ।
ਸਾਡੇ ਕਪੂਰਥਲੇ ਦੀ ਤਾਂ ਟੀਮਾਂ ਵਧੀਆ ਬਣਦੀਆਂ, ਤਾਂ ਕਹਿੰਦੇ ਸੀ Kabaddi 'ਚ ਕਪੂਰਥਲਾ ਚੀਜ਼ਾਂ ਕੋਈ ਦੋ ਨਾ, ਪਰ ਹੁਣ ਇੰਨਾ ਵੀ ਆਪਣੇ ਸਾਡੇ ਟੋਟਲੀ ਆਪਣੇ ਸਾਰੇ ਬਾਹਰ ਚਲ ਗਏ ਆ ਤੇ ਇੱਧਰ ਕੈਂਪ ਘੱਟ ਲੱਗਦੇ ਆ।
ਹੂੰ। ਦੋ ਨਾ।
ਤੁਹਾਡੇ ਵੱਲ ਉਹਨਾਂ ਨੂੰ ਸ਼ੌਂਕ ਆ, ਉਹ ਕਹਿੰਦੇ ਵੀ ਸਾਡੇ ਹੁਣ ਮਿੱਠੂ ਭਾ ਤੂੰ ਲਾਉਣਾ, ਕਿੰਨੇ ਮੁੰਡੇ ਤਿਆਰ ਕੀਤੇ, ਗੱਗੀ, ਦੀਪਾ, ਜਿੰਦਰੀ ਹਨਾ, ਵੀ ਹੋਰ ਵੀ ਮੁੰਡੇ ਨਵੇਂ ਕਿੰਨੇ ਉੱਠਣ ਡਏ ਆ।
ਹਾਂ ਬਹੁਤ ਉੱਠਦੇ ਆ।
ਤੇ ਇਹ ਤੂੰ ਹੁਣ ਚੱਲ ਤੇਰੀ ਤੂੰ ਸੇਵਾ ਕਰਦਾ Kabaddi ਦੀ, ਤੂੰ ਵੀ ਪਿੰਡ ਕੈਂਪ ਲਾਉਣਾ, ਮੈਂ ਵੀ ਲਾਉਣਾ, ਨਾ ਤੈਂ ਕੁਛ ਲੈਣਾ ਮੈਂ ਕੁਛ ਲੈਣਾ, ਆਪਾਂ ਤਾਂ ਆਪਣੇ ਪਿੰਡ 'ਚ ਬੈਠੇ ਆ ਨਾ। ਹੁਣ ਏਦਾਂ ਵੀ ਗੱਲੇ ਬਾਅਦ ਆਪਾਂ ਇਹ ਕਹਿੰਦੇ ਆ ਵੀ ਜਿੱਦਾਂ ਹੁਣ ਉਹ ਏਰੀਏ 'ਚ Kabaddi ਤਕੜੀ ਕਰਨ ਨੂੰ NRI ਦਾ ਬਹੁਤ ਜ਼ੋਰ ਲੱਗਾ, ਵੀ ਉਹ ਏਦਾਂ ਕੈਂਪ ਲਾ ਲੈਣ ਤਾਂ ਵਧੀਆ ਗੱਲ ਆ।
ਹਾਂ ਬਸ ਕੈਂਪ ਨੂੰ ਲੱਗਦੇ ਨਾਲੇ ਨੇ ਇਹਦੀ ਨਾਲੇ ਇਦਾਂ ਹੈ ਨਾ, ਆਪਾਂ ਤਾਂ ਇਹ ਕਹਿੰਦੇ ਜਿਹੜਾ ਬੰਦਾ ਹੁਣ ਇਹ ਕਹਿੰਦਾ ਆ ਵੀ ਬਾਹਰ ਜਾਣਾ,
ਬੁੜੀ ਭਾਈ ਸਤਿ ਸ੍ਰੀ ਅਕਾਲ। ਠੀਕ ਹੈ ਬੁਲੀ ਭਾਈ, ਹੋਰ ਕਿੱਦਾਂ, ਸਿਹਤਾਂ ਠੀਕ ਹੈ ਭਾਜੀ?
ਆਹੋ
ਹੁਣ ਜੇ ਆਪਣੇ ਪ੍ਰਮੋਟਰ ਖਿਡਾਰੀ ਵੀ ਪ੍ਰਮੋਟਰ ਬਣਿਓ ਆ,
ਹਾਂ
ਹੂੰ।
ਉਹ ਕਰਨ ਨੂੰ ਇਹਦਾ ਸਾਰਾ ਕੁਝ ਕਰ ਸਕਦੇ ਆ,
ਸਭ ਕੁਝ ਕਰ ਸਕਦੇ ਉਸਤਾਦ।
ਸਾਰਾ ਕੁਝ ਹੀ।
ਕਿਤੇ ਵੀ ਕਰ ਸਕਦੇ, ਕਿਉਂਕਿ ਜਿਹੜੇ ਖਿਡਾਰੀ ਇਹਨੇ ਖੇਡੇ ਉਹ ਵੀ ਪ੍ਰਮੋਟਰ ਬਣੇ ਆ, ਉਹ ਬੰਦੇ ਵੀ ਲੈ ਕੇ ਜਾਂਦੇ।
ਹੂੰ ਹੂੰ
ਚੱਲ ਜ਼ੋਰ ਪਿਆ ਕਿਤੇ ਵੀ ਆ ਸੈੱਟ ਕਰਨ ਇਹਨੂੰ ਕਰ ਸਕਦੇ, ਕਿਉਂਕਿ ਹੁਣ ਇਹਨੂੰ ਲੋੜ ਆ।
ਲੋੜ ਆ, ਸਹੀ ਗੱਲ।
ਹੁਣ ਜੇ ਉੱਦਾਂ ਪੈਸਾ ਲਾ ਕੇ ਜਾਊਗਾ 10-20 ਲੱਖ ਕਿੱਥੇ ਇਹਨੇ ਪੂਰਾ ਕਰਨਾ ਸਾਰੀ ਉਮਰ 'ਚ। ਜੇ ਅਗਲਾ ਹੈਲਪ ਕਰ ਦੂ, ਅੱਜ ਕੱਲ੍ਹ ਸਾਰੇ ਹੈਗੇ, ਹੁਣ ਨਿਊਜ਼ੀਲੈਂਡ ਕਿੰਨੇ ਬੰਦੇ ਆਪਣੇ ਗਏ ਆ, ਉੱਦਾਂ ਇਹਦਾ ਚੱਲ ਜਾਂਦਾ, ਕਮਾਉਂਦਾ ਕਰਦਾ ਹੌਲੀ ਹੌਲੀ ਸੈੱਟ ਹੋ ਜਾਂਦਾ।
ਹੂੰ।
ਸਹੀ ਗੱਲ।
ਯੂਰਪ ਹੈਗੇ ਆ, ਹਰੇਕ ਥਾਂ ਹੈਗੇ ਆ, ਕਰ ਸਕਦੇ ਆ। ਇੰਨਾ ਕਿਹਾ ਵੀ ਉਹ ਕਰਨ ਤਾਂ ਵਧੀਆ, ਇਹਦਾ ਚੱਲ ਮਾੜੀ ਮੋਟੀ ਹੈਲਪ ਹੋ ਜਾਊਗੀ। ਹੁਣ ਆਪਾਂ ਕਰਦੇ ਆ, ਆਪਾਂ ਕਿੰਨਾ ਚਿਰ ਕਰਾਂਗੇ?
ਸਹੀ ਗੱਲ।
ਇੱਕ ਵਾਰ ਕਰ ਸਕਦੇ ਆ, ਦੋ ਵਾਰ ਕਰ ਸਕਦੇ ਆ, ਸਾਰੀ ਉਮਰ ਨਹੀਂ ਕਰ ਸਕਦੇ। ਜੇ ਬੰਦਾ ਆਪ ਕਮਾਊਗਾ ਉੱਥੇ ਜਾ ਕੇ ਆਪਣੇ ਨਿਆਣੇ ਵੱਲ ਸਾਰੀ ਉਮਰ ਦਾ, ਹੈਨਾ।
ਸਹੀ ਗੱਲ ਆ ਮਿੱਠੂ ਭਾ।
ਇਹ ਜ਼ਰੂਰ ਆ ਵੀ ਹਾਂ ਇਹਦਾ ਜਿਹੜੇ ਹੋ ਸਕਦਾ ਬਾਹਰ ਅੰਦਰ ਜ਼ਰੂਰ ਕਿਸੇ ਨਾ ਕਿਸੇ ਪਾਸੇ ਕਰੇ, ਕਿਉਂਕਿ ਕਰ ਸਕਦੇ ਆ ਜਿਹੜੇ ਬੰਦੇ ਕਰ ਸਕਦੇ, ਕੋਈ ਐਡੀ ਸ਼ੱਕ ਨਹੀਂ ਵੀ ਨਹੀਂ ਹੋ ਸਕਦਾ, ਕਰ ਸਕਦੇ।
ਨਹੀਂ ਆਪਾਂ ਫੇਰ ਕਹਿੰਦੇ ਆ ਵੀ ਆਪਾਂ
ਨਾਲੇ ਮਿੱਠੂ ਭਾਈ ਇਹਨਾਂ ਦਾ ਏਰੀਆ ਸਟਰੋਂਗ ਆ।
ਹਾਂ ਪੂਰਾ,
ਚੱਲ ਇੱਕ
ਐ ਮਿੱਠੂ ਭਾਈ ਇਹਨਾਂ ਖੇਡੇ ਹੀ ਆ, ਬਿੱਲੇ
ਇਹਨਾਂ ਦਾ ਏਰੀਆ ਸਟਰੋਂਗ ਆ ਨਾਲੇ ਉਸਤਾਦ ਜੀ।
ਹਾਂ ਸਾਰੇ ਉਹ ਕਹਿੰਦਾ ਬਹੁਤ ਆ,
ਹੋਣੀ ਆ, ਸਾਰੇ ਆ ਉੱਥੇ
ਹੂੰ
ਬਹੁਤ ਆ ਬੰਦੇ
ਆਹੋ ਕਰ ਦੇਣੇ ਦਾ ਭਾਅ ਦਾ।
ਪ੍ਰਮੋਟਰ ਬਣੇ ਆ, ਕਰ ਸਕਦੇ ਆ।
ਤੇ ਜੇ ਬਾਈ ਦਵੇ ਜੇ ਉਹਨਾਂ ਨੇ ਨਾ ਕੀਤਾ ਐਂਡ ਆਫ ਡੇ ਅਸੀਂ ਤਾਂ ਭਰਾ
ਹੂੰ।
ਹੈਗੇ ਹੀ ਆ,
ਹੈਗੇ ਹੀ
ਅਸੀਂ ਤਾਂ ਹੈਗੇ ਆ, ਤੈਨੂੰ
ਉਹ
ਆ, ਹੈਗੇ ਆ।
ਸਿੱਧੀ ਗੱਲ ਦੱਸਦੀ ਠੀਕ ਆ।
ਅਸੀਂ ਤਾਂ ਹੈਗੇ ਹੀ ਆ।
ਆਪਾਂ ਤਾਂ ਇੰਨੀ ਗੱਲ ਤੈਨੂੰ ਕਹਿੰਦੇ ਆ ਵੀ ਹਾਂ ਵੀ ਜਿੱਦਾਂ ਹਲੇ ਮਾੜਾ ਜਿਹਾ ਨਾ, ਜਿੱਦਾਂ ਹੁਣ ਭਾਜੀ ਜਿੰਦਰ ਹੋਣੀ ਆ
ਹਾਂ
ਹੂੰ ਹੂੰ।
ਹਾਂ ਸਾਰੇ, ਹਾਂ
ਯੂਰਪ ਵਾਲੇ ਜੱਗਾ ਭਾਜੀ, ਉਹ ਚੱਲਦਾ ਪਿਆ ਸਾਰਾ ਸਿਸਟਮ। ਜਿੱਦਾਂ ਮੇਰਾ ਵੀਰ, ਆਪਾਂ ਤੈਨੂੰ ਇਹ ਨਹੀਂ ਕੋਈ ਜਿੱਦਾਂ ਲਾਰਾ ਨਹੀਂ ਲਾਉਂਦੇ, ਤੈਨੂੰ ਇਹ ਦੱਸਣ ਲੱਗੇ ਪਹਿਲਾਂ
ਬਈ ਅਸੀਂ ਗੱਲ ਉਹਦਾ ਤੋਰੀਓ ਆ, ਨਾਲੇ ਇਹਦੇ ਦਿਲ ਦੀ ਰੀਝ ਆ ਬਾਹਰ ਜਾ ਕੇ ਕੰਮ ਕਰਨ ਵਾਲੀ, ਉਹ ਵੀ ਦੇਖ ਲਊਗਾ
ਹਾਂ, ਸਹੀ ਗੱਲ ਆ।
ਉਹ ਵੀ ਦੇਖ ਹੈਗੀ ਆ ਯਾਰ ਜਾਣ
ਕਰਕੇ ਕੀ ਕੁਝ ਆ, ਉਹ ਰੀਝ ਐਸੀ ਪੂਰੀ ਹੋ ਜਵੇ ਤਾਂ ਵਧੀਆ ਹੀ ਆ।
ਉਸਤਾਦ ਵੈਸੇ ਇੱਕ ਗੱਲ ਆ, ਜਿੰਨੇ ਨਾ GNA ਦੇ ਵਿੱਚ ਕੰਮ ਕਰ ਲਿਆ, ਸੱਚੀ ਉੱਥੇ ਨਾ ਕੰਮ ਬਹੁਤ ਭਾਰਾ ਉਸਤਾਦ।
ਨਹੀਂ, ਉਹ ਤਾਂ ਹੈਗਾ ਹੀ ਆ ਜੀ।
ਮੈਂ ਗੱਲੇ ਭਾਈ ਦੇਖੀ ਹੱਥ ਦਿਖਾਉਂਦਾ ਸੀਗਾ।
ਹੱਥ।
ਉਹ ਪਰ ਨਾਲੇ ਗੱਲ ਪਤਾ ਕੀ ਆ, ਬਾਹਰ ਵੀ ਆ ਇੱਥੇ ਵੀ ਆ, ਜਿਹਦੇ ਸਿਰ ਪੈ ਗਏ ਉਹਨੂੰ ਕਰਨਾ ਹੀ ਪੈਣਾ,
ਫੇਰ ਹੁਣ ਮੈਂ ਤੈਨੂੰ
ਕਰਨਾ ਹੀ ਪੈਣਾ, ਸਹੀ ਗੱਲ।
ਜਾਂ ਸਿਰ ਪੈ ਗਏ ਨਾ ਹੋਰ ਰਾਹ ਹੀ ਨਹੀਂ ਦਿੰਦਾ, ਉਹ ਕਰਨਾ ਹੀ ਪੈਣਾ ਜਿੱਥੇ ਨੂੰ ਮਰਜ਼ੀ ਭੱਜ ਲਵੇ।
ਮਰਜੀ ਭਾਈ।
ਦੱਸਦਾ, ਮੈਂ ਨਾ ਬਿਜ਼ੀ ਸੀਗੇ ਉਦਣ ਇਹ ਫੋਨ ਕਰਦਾ ਸੀ ਮੈਨੂੰ, ਜਿੱਦਾਂ ਤੇਰੀ Interview ਕਰਨ ਗਿਆ ਨਾ, ਇਹ ਫੋਨ ਕਰਦੇ, ਅਸੀਂ ਸੀਗੇ ਮੈਚ ਤੇ, ਇਹ ਫੋਨ ਜਦੋਂ ਤੂੰ ਗੱਲ ਨਹੀਂ ਕਰਦਾ, ਤੂੰ
ਅੱਛਾ ਅੱਛਾ ਬਾਈ, ਠੀਕ ਹੈ ਭਾਜੀ,
ਗੱਲ ਨਹੀਂ ਕਰਦਾ, ਮੈਂ ਉਸਤਾਦ ਨੂੰ ਫੋਨ ਲਾਇਆ ਫਿਰ।
ਬੋਲਦਾ ਨਹੀਂ ਸੀ ਕੈਮਰੇ ਤੇ ਨਾ, ਇਹਨੇ ਫੋਨ ਲਾਇਆ, ਫੋਨ ਗੱਡੀ ਪਿਆ ਸੀ, ਅਸੀਂ ਮੈਚ ਖੇਡਦੇ ਸੀਗੇ। ਮੈਂ ਇਹਨੂੰ ਕਿਹਾ ਕੋਈ ਚੱਕਰ ਨਹੀਂ, ਮੈਂ ਕਿਹਾ ਆਪਾਂ ਹੁਣ ਫੇਰ ਕਿਸੇ ਦਿਨ ਜਾਵਾਂਗੇ,
ਹੂੰ
ਠੀਕ ਹੈ, ਠੀਕ
ਅਸੀਂ ਅਸਲ ਤੇਰੇ ਕੋਲ ਐਤਵਾਰ ਨੂੰ ਵੀ ਆਉਣਾ ਸੀ।
ਠੀਕ ਹੈ, ਠੀਕ ਹੈ।
ਹਾਂ, ਉਦੋਂ ਵੀ ਹੋਣਾ
ਮੈਂ ਮਿੱਠੂ ਭਾ ਨੂੰ ਕਿਹਾ ਸੀਗਾ, ਬਾਅਦ ਚ ਤੂੰ ਗਿਆ ਸੀ ਮੱਥਾ ਟੇਕਣ ਬਾਬੇ ਦੇ, ਤਾਂ ਫੇਰ ਚਲੋ ਉਹ ਕੈਂਸਲ ਹੋ ਗਿਆ,
ਹੂੰ।
ਹਾਂਜੀ
ਤੇ ਚੱਲ ਆ ਵਧੀਆ ਹੋ ਗਿਆ ਮੇਰਾ ਭਰਾ।
ਭਾਜੀ, ਬਹੁਤ ਜ਼ਿਆਦਾ ਵਧੀਆ।
ਜਦੋਂ ਇਹ ਬੋਲੇ ਨਾ ਉਸਤਾਦ, ਮੈਨੂੰ ਤਾਂ ਹੱਥਾਂ ਪੈਰਾਂ ਦੀ ਪੈ ਗਈ। ਮੈਂ ਕਦੀ ਕਾਟੀ ਨੂੰ ਫੋਨ ਲਾਵਾਂ, ਕਦੀ ਮੈਂ ਤੁਹਾਨੂੰ ਲਾਵਾਂ,
ਬੋਲ ਨਹੀਂ ਹੁੰਦਾ ਯਾਰ ਮੈਨੂੰ, ਮੈਂ ਕੀ ਕਹਾਂ ਯਾਰ, ਕੀ
ਮੈਂ ਨਾ ਉਸਤਾਦ ਨੂੰ ਛੱਡ ਕੇ ਚਲ ਗਿਆ ਘਰ ਦੇ ਬਾਹਰ ਲਾ ਕੇ ਤੱਕੜ ਭਾਈ ਨੂੰ, ਮੈਂ ਚਲ ਗਿਆ।
ਮੈਂ ਕਿਹਾ ਇਹ ਤਾਂ ਬੋਲਦਾ ਨਹੀਂ ਪਿਆ। ਹੂੰ ਹੂੰ
ਮਾੜੀ ਜਿਹੀ ਅਸੀਂ ਦੇਖੀ ਨਾ, 2 ਮਿੰਟ ਦੀ ਦੇਖ ਕੇ ਅਸੀਂ ਚਲ ਗਏ। ਤੇ ਭਾਈ ਦਾ ਬਾਅਦ ਚ ਕੀ ਹੋਇਆ, ਭਾਈ ਫੇਰ ਤੁਰ ਕੇ ਗਰਾਊਂਡ 'ਚ ਚਲ ਗਿਆ ਉਸਤਾਦ ਰਾਤ ਨੂੰ 10:30 11 ਵਜੇ।
ਹੂੰ।
ਤੱਕੜ ਭਾਜੀ ਬੰਦਾ ਵਧੀਆ ਯਾਰ, ਉਹਨੂੰ ਵਾਲੀ
ਹਾਂ, ਕਹਿੰਦਾ ਮੈਂ ਚਲ ਗਿਆ ਗਰਾਊਂਡ 'ਚ, ਮੈਂ ਪੌੜੀਆਂ ਤੇ ਬਹਿ ਕੇ ਕਹਿੰਦਾ ਮੈਂ ਸਾਰੀ Interview ਸੁਣੀ, ਨਾਲੇ ਮੈਂ ਕਹਿੰਦਾ ਬਹਿ ਕੇ ਰੋਇਆ।
ਰੋਏ।
ਗੋਬਿੰਦਪੁਰ ਗਏ ਤੇ ਮਿੱਠੂ ਭਾਣਾ ਦੀ ਟੀਮ ਵਧੀਆ ਸੀ, ਗੱਲਾ ਭਾਈ ਪੂਰਾ ਫਿੱਟ ਸੀ।
ਹੂੰ ਹੂੰ।
ਪੂਰਾ ਪੂਰਾ ਸੈੱਟ।
ਅਸੀਂ ਕਹਿੰਦੇ ਚੱਲ ਹੁਣ ਦਾੜੀ ਦੂੜੀ ਦੇ ਕਹਿਣਾ, ਅਸੀਂ ਜਵਾਕ ਸੀ ਉਦੋਂ, ਚੱਲ ਠੀਕ ਆ ਉਹ ਭਰਾ ਫੇਰ ਵੀ ਆ, ਉਹ ਇੰਨਾ ਵੀ ਮੈਂ Kabaddi 'ਚ ਲੇਟ ਆਇਆ, ਚੱਲ
ਸਹੀ ਗੱਲ ਹਾਂ,
ਹਾਂ।
ਜਿੱਦਾਂ ਮਰਜ਼ੀ ਪਹਿਲਾਂ ਪੜ੍ਹਦੇ ਪੁੜਦੇ ਰਹੇ, ਪੜ੍ਹ ਕੇ ਕਿਹੜਾ ਬਹੁਤ ਲੱਗ ਗਏ।
ਜਿੱਦਾਂ ਮਰਜ਼ੀ ਲਾ ਲਓ, ਪੜ੍ਹਦੇ ਪੁੜਦੇ ਰਹੇ। ਹੂੰ
ਚੱਲ ਉਦਾਂ ਦੱਸਦਾ, ਅਸੀਂ ਗਏ ਤੇ ਨਵੇਂ ਸੀਗੇ ਤੇ ਸਾਡਾ ਤੁਹਾਡੇ ਨਾਲ ਮੈਚ ਪੈ ਗਿਆ, ਸਾਡੇ ਕੋਲ ਸਪੀਡੀ ਬੰਦੇ ਭਾਰਾ ਵਿੱਚੋਂ, ਮੈਂ ਚੱਲ ਜੱਫੇ ਜੁੱਫੇ ਆਪਾਂ ਨੂੰ ਪਏ, ਪਰ ਅਸੀਂ ਕਿਤੇ ਕੁਦਰਤੀ ਤੁਹਾਨੂੰ ਹਰਾ ਦਿੱਤਾ।
ਹਾਂ, ਹਾਰ ਗਏ।
ਜਦ ਇਹਨਾਂ ਦਾ ਪੂਰਾ ਨਾਂ ਸੀ ਉਧਰ, ਜਿੱਦਾਂ
ਹੂੰ
ਗੱਲੇ ਭਾਈ ਦਾ ਬਹੁਤ ਬੜੇ ਕੱਪ।
ਗੱਲਾ ਭਾ ਸੀਗਾ, ਮਿੱਠੂ, ਤੀਰਥ ਜੋਲ, ਇੱਕ ਤੁਹਾਡੇ ਨਾਲ ਪਹਾੜੀਆ ਹੁੰਦਾ ਸੀ ਨਾ
ਪਿੰਦੂ ਪਿੰਦੂ
ਪਹਾੜੀਆ ਹੁੰਦੇ, ਪਿੰਦੂ ਪਹਾੜੀਆ
ਪਿੰਦੂ ਪਹਾੜੀਆ, ਇੱਕ ਹੁੰਦਾ ਸੀ ਦੂਜਾ ਰਣਜੀਤ ਮਾਲਾ ਵਾਲਾ, ਪਾਲਾ ਇੰਦੜ ਵਾਲਾ ਸ਼ਾਦੀਆਂ, ਅਸੀਂ ਰਾਤ ਤੇ ਕਿਤੇ ਤੇ ਇਧਰੋਂ ਕਹਿਣ ਭੈਣ ਚੋ ਨਿਆਣੇ ਹਰਾ ਕੇ ਜੇ।
ਬਾਈ ਪਾਲਾ ਪਾਲਾ ਹੁੰਦਾ ਇੰਦਣਾ ਵਾਲਾ। ਇਹ ਉੱਤੇ ਉਹਦੇ ਬਹੁਤ
ਬਾਅਦ ਚ ਫੇਰ ਸਾਡਾ ਮੈਚ ਪਿਆ ਇਹਨਾਂ ਨਾਲ ਜਾ ਕੇ ਉੱਥੇ ਖਜੂਰਲੇ, ਫੇਰ ਇਹਨਾਂ ਨੇ ਹਰਾ ਦਿੱਤਾ ਸਾਨੂੰ।
ਤੇ ਹੁਣ ਡਰ ਲੱਗਦਾ ਏ, ਹੁਣ ਫੇਰ ਨਾ ਕੰਮ ਕਰ ਜਾਓ।
ਫੇਰ ਸਾਡਾ ਮਾੜਾ ਜਿਹਾ ਸੈਟਿੰਗ ਆ ਗਈ, ਡਾਊਨ ਆ ਗਿਆ। ਤੇ ਪਹਿਲਾਂ ਹੀ ਨਵੇਂ ਨਵੇਂ ਖੇਡਣ ਲੱਗੇ, ਅਸੀਂ ਜ਼ਿਆਦੇ ਉੱਠ ਪਏਗੇ, ਫੇਰ ਟਿਕਾਣਾ ਜਾ ਗਿਆ, ਫੇਰ ਬੜੇ ਮੈਚ ਲੱਗੇ ਚਲੋ ਆਪਸ ਵਿੱਚ।
ਹੂੰ।
ਫੇਰ ਮੁੜ ਕੇ ਉਹਦਾ ਵਾ ਟਰੈਕਟਰਾਂ ਨੂੰ ਉਤਰੇ ਤੇ
ਸਹੀ ਗੱਲ ਆ।
ਉਹ ਚਾਬਾ ਨਹੀਂ, ਇਹ
ਇਹਦਾ ਟਰੈਕਟਰਾਂ ਨੂੰ ਉਤਰੇ, ਫੇਰ ਕਾਹਦਾ ਟਾਈਮ ਆ ਸਭ ਤੇ ਆਉਂਦਾ।
ਉਹ ਇਦਾਂ ਹੁੰਦੀ ਆ, ਜਿੱਦਾਂ ਕੋਈ ਬੰਦਾ ਪਹਿਲਾਂ ਰਲ ਲੈਂਦਾ, ਕੋਈ ਬਾਅਦ ਚ ਗੇਮ ਤੇ ਹੋ ਜਾਂਦੀ ਆ।
ਬਾਅਦ ਚ। ਹੂੰ।
ਹੁਣ ਮੈਂ ਤੈਨੂੰ ਦੱਸਦਾ ਵੀ ਮੇਰਾ Kabaddi ਨਾਲ ਕੋਈ ਲਾਂਭਾ ਨਹੀਂ।
ਸਹੀ ਗੱਲ ਆ।
ਪਤਾ ਕਿਉਂ? ਹੁਣ ਕਈ ਮੈਨੂੰ ਕਹਿੰਦੇ ਭਲਵਾਨਾ ਤੇਰੇ ਸੱਟਾਂ ਹੀ ਬਹੁਤ ਲੱਗੀਆਂ, ਤੂੰ ਪੀਕ ਤੇ ਸੀ, ਉਹਦੀ ਲੱਤ ਟੁੱਟ ਗਈ ਮੇਰੇ ਕਰਮਾਂ ਦੀ। ਜੇ ਰਾਹ ਜਾਂਦਾ ਕਿਤੇ ਐਕਸੀਡੈਂਟ ਹੋ ਜਾਂਦਾ, ਕੁਛ ਹੋ ਜਾਂਦਾ ਹਨਾ, ਉਹ ਕਰਮਾਂ ਦੀ ਜਿਹੜੀ ਸੱਟ ਆ ਹਨਾ।
ਹਾਂ, ਲੱਗ ਕੇ ਰਹਿਣੀ।
ਫੇਰ ਸੈੱਟ ਹੋਏ ਤੇ ਲੋਕਡਾਊਨ ਹੋ ਗਿਆ, ਚਲੋ ਅਪ ਡਾਊਨ ਮਾੜੇ ਚੰਗੇ ਸੀਜ਼ਨ ਲੱਗਦੇ ਰਹੇ, ਆਪਾਂ ਇਹ ਚੀਜ਼ 'ਚ ਬੜੇ ਰਹੇ, ਆਪਾਂ ਪਰੇ ਪਰੇ ਨਹੀਂ ਹੋਏ। ਮੈਂ ਇਹ ਕਹਿੰਦਾ ਵੀ ਜੇ ਨਾ Kabaddi ਖੇਡਦਾ ਹੁੰਦਾ, ਇੱਕ ਪਿੰਡ ਦੀ, ਪਿੰਡ ਦੇ ਜਾਣਦੇ ਹੋਣੇ ਸੀ, ਘਰ ਦਾ ਕੰਮ ਕਰਦਾ ਹੋਣਾ ਸੀ, ਵਾਹੀ ਵੀ ਕਰਦਾ ਹੋਣਾ ਸੀ, ਧਾਰਾਂ ਧੂਰਾਂ ਚੋਂਦੇ ਰਹਿਣਾ ਸੀ, ਜਦੋਂ ਨਿੱਕੇ ਹੁੰਦੇ ਨੇ ਕਰਦੇ ਸੀ ਕੰਮ, ਵੀ Kabaddi ਕਰਕੇ ਆਪਾਂ ਇੱਥੋਂ ਤੱਕ ਆ ਗਿਆ
ਸਹੀ ਗੱਲ ਆ।
ਆ ਜਾ ਕੋਚ।
ਸਾਰਾ ਕੁਝ।
ਓਏ ਬੱਲੇ
ਉਹ ਤੱਗੜ ਉਸਤਾਦ।
ਆਇਓ ਉਸਤਾਦ ਜੀ।
ਕੋਚ ਆ ਰਿਹਾ।
ਹਾਲ ਚਾਲ ਗੱਲੇ ਪਾ ਕਿੱਦਾਂ ਹਾਲ ਚਾਲ?
ਵਧੀਆ ਲੱਗਣ ਭਾਈ, ਹੋਰ ਕਿੱਦਾਂ?
ਹੋਰ ਸੁਣਾ ਉਸਤਾਦ?
ਸਿਹਤਾਂ ਠੀਕ ਹੈ? ਵਧੀਆ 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 ਵਧੀਆ, ਐਨ ਠੀਕ ਹੈ।
ਬਹਿ ਜਾ।
ਉਸਤਾਦ ਜੀ,
ਵਧੀਆ ਭਾਈ ਤੁਸੀਂ?
ਹਾਂਜੀ।
ਬਾਕੀ ਗੱਲਾਂ ਬਾਅਦ ਚੋਂ ਕਰਾਂਗੇ।
ਹਾਏ ਹਾਏ
ਜਿਹੜੀ ਤੁਸੀਂ ਗਰਾਊਂਡ 'ਚ ਕੱਲਿਆਂ ਨੇ ਬੈਠ ਕੇ ਇਹਦੀ Interview ਦੇਖੀ ਨਾ, ਉਹ ਮਾੜਾ ਜਿਹਾ ਦੱਸੋ।
ਯਾਰ ਉਸਤਾਦ, ਨਾ ਨਾ, ਮੈਂ ਫੋਨ ਵੀ ਕੀਤਾ ਇਹਨੂੰ।
ਧੰਨਵਾਦ ਭਾਈ, ਤੁਸੀਂ ਨਾਂ ਲਿਆ ਯਾਰ ਮੇਰਾ।
ਹਾਂ, ਅੱਛਾ,
ਹੈ ਹੀ ਉਹੀ ਫੇਰ ਉਹੀ ਕਹਿੰਦਾ ਧੰਨ, ਉਹੀ ਫੇਰ
ਇਹ ਨਾ
ਤੇ ਫੇਰ ਧੰਨਵਾਦ।
ਧੰਨਵਾਦ ਧੰਨਵਾਦ ਕਰੀਏ ਨਾ, ਫਿਰ ਵੀਡੀਓ ਵੀ ਦੇਖਦਾ ਧੰਨਵਾਦ ਕਹੀ
ਨਹੀਂ ਯਾਰ, ਮੇਰਾ ਨਾਂ ਲਿਆ ਇਹਨੇ ਯਾਰ ਭਾਈ,
ਨਾ
ਜਾਂਦਾ ਆ।
ਗੱਗੀ ਭਾਈ, ਮਿੱਠੂ ਬਾਪ, ਤੁਸੀਂ
ਆਹੋ, ਹਰੇਕ ਗੱਲ ਨੂੰ ਧੰਨਵਾਦ ਕਹਿਣਾ
ਨਾ ਨਾ, ਬਹਿ ਜਾ।
ਮਨ ਬੜਾ
ਪੈਂਦਾ ਵਾਰ।
ਉਹ ਯਾਰ
ਖੁਸ਼ ਹੋਇਆ ਮੇਰਾ ਯਾਰ, ਤੁਸੀਂ
ਉਹ ਮੈਂ ਨਾ ਉਸਤਾਦ
ਨਾ
ਨਾਂ ਲਿਆ ਭਾਜੀ।
ਹਾਂ
ਅਸੀਂ ਆਏ ਸੀ,
ਸਹੀ ਗੱਲ ਹੈ ਕਿ ਨਹੀਂ ਭਾਜੀ ਯਾਰ?
ਹਾਂ,
ਇਹਨੇ ਨਾ ਮੈਨੂੰ ਉਤਾਰਤਾ ਗੱਡੀ ਚੋਂ।
ਅੱਛਾ,
ਮੈਨੂੰ ਕਹਿੰਦਾ ਚੱਲ ਭਾਜੀ ਵੀ, ਮੈਂ ਕਿਹਾ ਚੱਲ ਘਰ ਨੂੰ ਚੱਲਾਂ। ਮੈਂ ਕਿਹਾ ਇੰਨੀ ਇਸ ਵਕਤ ਵੀ ਕੀ ਜਾਣਾ।
ਹੂੰ ਹੂੰ,
ਮੈਂ ਤੇ ਸੁੱਖ ਨਾਲ ਸਾਡੀ ਟੀਮ ਬਾਹਲੀ ਤਕੜੀ, ਟਾਈਮ ਨਾਲ ਹਰਾ ਕੇ ਲੈ ਆਈ।
ਅੱਛਾ,
ਉਦਣ ਇਦਾਂ ਹੋ ਗਈ ਨਾ, ਮੈਂ ਗਿਆ ਸੀ ਹੋਰ ਕਿਤੇ ਤੇ ਥੋੜਾ ਇਹ ਰਹਿ ਗਏ
ਹਾਂ ਹਾਂ, ਅੱਛਾ ਜੀ,
ਹੋਰ ਭਾਈ ਠੀਕ ਆ?
ਜਿੱਦਾਂ ਟੈਨਸ਼ਨ ਫ੍ਰੀ ਜੀ ਖੇਡ ਗਏ ਮੈਚ।
ਹੂੰ ਹੂੰ,
ਉਸਤਾਦ ਦੀ ਆਦਤ ਆ, ਉਸਤਾਦ ਕਿਸੇ ਨੂੰ ਕਹਿੰਦਾ ਨਹੀਂ, ਤਾਂ ਆਪਾਂ ਫੇਰ ਗਾਲ ਮੰਦਾ ਵੀ ਕੱਢ ਦਈਦਾ ਗਰਾਊਂਡ ਤੇ,
ਕਹਿੰਦਾ ਨਹੀਂ, ਹੂੰ,
ਤੇ ਅਸੀਂ ਆਏ ਤੇ ਇਹਨੇ ਮੈਨੂੰ ਲਾਤਾ ਤੇ ਮੈਂ ਟਾਈਮ ਦੇਖਿਆ ਘੜੀ ਤੇ ਅਜੇ 8 ਹੀ ਵਜੇ।
ਜਿਹੜੀ ਸਿੱਧੀ ਗੱਲ ਆ।
ਮੈਂ ਕਿਹਾ ਘਰਦਿਆਂ ਨੇ ਕਹਿਣਾ ਕਿ ਸੁੱਖ ਨਾਲ ਮੱਥਾ ਟੇਕ ਕੇ ਮੁੜਿਆ।
ਅੱਛਾ, ਹਾਂ,
ਫਿਰ ਮੈਂ ਚਲੇਗਾ ਗਰਾਊਂਡ ਮੂਹਰੇ, ਫਿਰ ਮੇਰੀ Interview ਸਾਰੀ ਸੁਣੀ।
ਹੂੰ,
ਇੱਕ ਤਾਂ ਰੌਣ ਬਹੁਤ ਆਇਆ ਭਾਜੀ, ਬਹੁਤ ਹਾਲਾਤ ਮਾੜੇ ਸੀ ਯਾਰ ਭਾਜੀ ਬਹੁਤ।
ਸਹੀ ਗੱਲ ਆ ਉਸਤਾਦ।
ਸਾਰੇ ਪ੍ਰਮੋਟਰਾਂ ਦਾ ਆਪਣਾ ਧੰਨਵਾਦ ਜਿਨ੍ਹਾਂ ਨੇ ਵਿਚਾਰੇ ਦਾ ਇੰਨਾ ਸੋਚਿਆ।
ਹਾਂਜੀ,
ਨਹੀਂ ਸੋਚੂਗੇ ਭਾਜੀ।
ਹੋਰ ਵੀ ਸੋਚੋ ਭਾਜੀ, ਜਿਹੜੀ ਤਮੰਨਾ ਬਾਹਰ ਦੀ ਨਾ, ਨਿਊਜ਼ੀਲੈਂਡ ਵਾਲੇ ਜਾਂ ਯੂਰਪ ਵਾਲੇ ਜਾਂ ਅਮਰੀਕਾ ਕੈਨੇਡਾ ਵਾਲੇ, ਭਾਜੀ ਇੱਕ ਵਾਰੀ ਜ਼ਰੂਰ ਸੱਦੋ ਬੰਦੇ ਨੂੰ ਭਾਜੀ।
ਹੂੰ
ਮੈਂ ਯੂਰਪ ਵਾਲਿਆਂ ਦਾ ਮੈਂ ਕਹਿਤਾ, ਮੈਂ ਕਿਹਾ ਜਿਹੜੇ ਭਾਈ ਦੇ ਨਾਲ ਖੇਡੇ ਪ੍ਰਮੋਟਰ ਬਣੇ ਆ, ਉਹ ਉਹਨਾਂ ਨੇ ਮੈਂ ਕਿਹਾ ਨਾ ਕੀਤਾ ਵੀ ਸਾਲ ਨਹੀਂ ਤੇ 2 ਸਾਲ ਨਹੀਂ, ਵੀ ਅਬੇ ਸਾਡੇ ਵਾਲੇ ਝੋਟੇ ਪ੍ਰਮੋਟਰ ਤੇ ਹੈਗੇ ਹੀ ਆ ਫੇ,
ਹਾਂ ਹਾਂ ਭਾਜੀ,
ਹੂੰ
ਹਾਂ ਨਹੀਂ ਨਹੀਂ
ਠੀਕ ਆ।
ਨਹੀਂ ਭਾਈ, ਇਹ ਤੁਹਾਡੇ
ਨਹੀਂ ਨਹੀਂ
ਇਹ ਨਹੀਂ ਨਹੀਂ ਨਹੀਂ
ਕਰਕੇ ਹੋਇਆ, ਤੁਸੀਂ ਨਾਂ ਲਿਆ
ਨਹੀਂ,
ਮੈਂ ਅੱਜ ਨਹੀਂ।
ਮੇਰਾ ਭਾਜੀ। ਠੀਕ ਹੈ ਕਿ ਨਹੀਂ?
ਉਹਨੇ ਸਤਾਰ ਏਦਾਂ ਨਹੀਂ ਦੇਖ ਯਾਰ, ਉਹਨੂੰ ਬਹੁਤ ਗੱਗੀ ਨੇ ਨਾ ਬਹੁਤ ਕਿਹਾ ਸੀ ਇਹਨੂੰ ਭਾਈ ਨੂੰ,
ਮੋਨੂ ਆ ਜਿਹੜਾ ਗੱਗੀ ਭਾਈ ਆਪਣਾ ਮਿੱਠੂ ਭਰਾ, ਠੀਕ ਹੈ ਕਿ ਨਹੀਂ ਭਾਜੀ?
ਹੂੰ।
ਕੁਛ ਇਹਦਾ ਟਾਈਮ ਨਹੀਂ ਸੀ, ਕੁਛ ਇਦਾਂ ਹੀ।
ਠੀਕ ਹੈ, ਠੀਕ ਹੈ ਭਾਜੀ।
ਤੇ ਕਹੀਂ ਕਿਹਾ ਯਾਰ ਜ਼ਰੂਰ। ਫਿਰ ਗੱਗੀ ਨੇ ਮੈਨੂੰ ਕੋਈ ਦੱਸਿਆ ਵੀ, ਕਹਿੰਦਾ ਵੀ ਹਾਲਾਤ ਜ਼ਿਆਦੇ ਮਾੜੇ। ਚਲੋ ਇਹ ਮੇਰਾ ਭਰਾ ਮੰਨ ਗਿਆ, thank you ਪਹਿਲਾਂ ਤੇਰਾ
ਭਾਈ
ਨਹੀਂ, ਮੈਂ ਤਾਂ
ਭਰਾ।
ਧੰਨਵਾਦ ਭਾਈ ਦਾ ਬਹੁਤ ਬਹੁਤ
ਮੰਨਣਾ ਹੀ ਉਸਤਾਦ ਜੀ,
ਇਹਨੂੰ
ਭਾਈ,
ਦੱਸ ਯਾਰ।
ਇੰਨੀ ਗੱਲ ਕਹੀ, ਇਹਨੂੰ ਦੀਪੇ ਨੂੰ ਵੀ ਮੈਂ ਕਿਹਾ ਦੀਪਿਆ, ਜਿਹੜੇ ਤੈਨੂੰ ਅਸੀਂ ਬੰਦੇ ਦਾ ਕਵਾਂਗੇ ਨਾ,
ਜੀਦਾ ਵਸਦਾ ਰਹੇ ਭਾਜੀ।
ਹੂੰ
ਅਸੀਂ ਪੂਰਾ ਜਿਹੜਾ ਜਿੱਦਾਂ ਜਿਹੜਾ ਬੰਦਾ ਲੋੜਵੰਦ ਆ ਨਾ ਉਹਦਾ ਹੀ ਕਵਾਂਗੇ।
ਹੂੰ,
ਏਦਾਂ ਨਹੀਂ ਅਸੀਂ ਤੈਨੂੰ ਕਹਿਣਾ ਵੀ ਜਾ ਦੀਪਿਆ ਉਹਦੀ ਵੀ ਕਰਦੇ, ਉਹਦੀ ਵੀ ਕਰਦੇ, ਹਨਾ, ਏਦਾਂ ਨਹੀਂ ਹੁੰਦੀ।
ਹਾਂਜੀ ਹਾਂਜੀ,
ਹੁਣ ਤੇਰਾ ਸੱਚੀ ਸੀਰੀਅਸਲੀ ਹੁਣ ਮੇਰੇ ਕੋਲ ਕੋਈ ਤੇਰਾ ਕੰਟੈਕਟ ਨੰਬਰ ਹੈ ਨਹੀਂ, ਬੰਦੇ ਨੂੰ ਹੁੰਦਾ ਨਾ।
ਸਹੀ ਗੱਲ ਹੈ ਭਾਜੀ।
ਹੁਣ ਤੇਰਾ ਪਿੰਡ
ਰਾਤੀ ਲਾਇਆ ਫੋਨ ਤੈਨੂੰ, ਤੂੰ ਕੱਟ ਦਿੱਤਾ ਤੇ ਫੋਨ ਕੀਤਾ।
ਆਰੇ 4 ਫੋਨ
ਫੇਰ ਮੈਂ
ਠੀਕ ਹੈ, ਠੀਕ।
ਕੀਤੇ, 10 ਵੱਜ ਕੇ 3 ਮਿੰਟ ਤੇ
ਇਹਨੂੰ ਕਿਹਾ ਨੰਬਰ, ਮੈਂ ਉਹਨੂੰ 98 147 ਤੇ 48 849,
48 8।
10 2 ਤੇ
49।
ਮੈਂ ਕਿਹਾ ਇੱਥੇ ਨੰਬਰ ਲਾ।
ਆਰੇ 4 ਫੋਨ ਆ, Galla bahua, 4 ਫੋਨ ਲਾਏ ਇਹਨੂੰ, ਇਹਦੇ ਪਿੰਡ ਦੇ ਅੱਡੇ ਤੇ ਖੜ
ਇਹ ਲੁਧਿਆਣੇ ਫਿਰਦਾ ਸੀ ਉਦੋਂ।
ਇਹਨੇ ਕੱਟ ਦਿੱਤਾ ਇਹਦੇ ਕੋਲ।
ਕੇ।
ਅੱਛਾ, ਪਿੰਡ ਸੀਗੇ ਭਾਈ ਤੁਸੀਂ?
ਹਾਂ, ਟੋਲ ਬੁਲਾਇਆ ਤੇ ਅਸੀਂ ਕਿਹਾ ਮਿਲ ਕੇ
ਉਹ ਮੈਂ ਤੈਨੂੰ ਦੱਸਦਾ ਵੀਰਾ, ਦੇਖ
ਸੌਰੀ ਯਾਰ।
ਜਾਣਾ ਭਰਾ ਨੂੰ ਮੈਂ।
ਤੇਰਾ ਪਿੰਡ ਤਾਂ ਰੋਜ਼ ਲੰਘੀਦਾ, ਹਨਾ, ਇੰਨੇ ਸਾਲ ਹੋ ਗਏ ਲੰਘਦਿਆਂ ਨੂੰ। ਉਹ ਜਿੱਦਾਂ ਹੁਣ ਇਦਾਂ ਹੀ ਗੱਲਾਂ ਕਰਦੇ ਚੱਲ ਜਾਣਾ, ਇੱਕ ਵਾਰ ਦੇਖ ਲੈਣਾ ਗੱਲੇ ਦਾ ਪਿੰਡ, ਚੱਲ ਨਿਕਲ ਗਿਆ, ਨਿਕਲ ਗਏ ਹੁੰਦੇ ਰਹੇ। ਪਹਿਲਾਂ ਅਸਲ 'ਚ ਮੈਨੂੰ ਨਹੀਂ ਪਤਾ ਛੋਟੇ ਗੱਲੇ ਦਾ ਪਿੰਡ ਕਿਹੜਾ, ਉਹ ਭੁੱਲਰ ਰਾਈ ਦਾ ਮੈਨੂੰ ਨਹੀਂ, ਮੈਂ ਕਿਹਾ ਖਰੇ ਤੇਰੇ ਪਿੰਡ ਦਾ। ਉਹਨੂੰ ਮੈਂ ਪੁੱਛਿਆ, ਮੈਂ ਕਿਹਾ ਗੱਲਾ ਭਾਈ ਕਿੱਥੇ ਹੁੰਦਾ? ਕਹਿੰਦਾ ਭਾਈ ਵੀ ਪਿੰਡ ਹੀ ਹੁੰਦਾ ਹਨਾ। ਪਹਿਲਾਂ ਮੇਰੇ ਨਾਲ ਨਹੀਂ ਖੁੱਲਿਆ, ਫੇਰ ਮੈਨੂੰ ਪਤਾ ਲੱਗਾ ਵੀ ਉਹਦਾ ਪਿੰਡ ਹੋਰ ਆ ਨਾ। ਤੇ ਚੱਲ ਇਦਾਂ ਚੱਲਦਾ ਰਿਹਾ, ਮਿੱਠੂ ਭਾਣਾ ਬਹੁਤ ਵਾਰ ਹੋਈ, ਬਿੰਦੂ ਨਾਲ ਵੀ ਹੁੰਦੀ ਰਹੀ ਫਰਾਲੇ ਵਾਲੇ ਨਾਲ, ਸੋਹਣ ਭਾਈ ਨਾਲ ਗੱਲ ਹੋਈ, ਕਹਿੰਦਾ ਨਹੀਂ ਉਹ ਆਉਂਦਾ ਨਹੀਂ ਨਾ। ਸਾਨੂੰ ਪਤਾ ਕੀ ਐ ਕਿ ਨਹੀਂ ਖੇਡਦਾ, ਚੱਲ ਨਾ ਸੀ ਵੀ ਮਾੜਾ ਜਿਹਾ ਨਾ ਵੀ ਆਣ ਕੇ ਰੈਫਰੀ ਕਰ ਲਿਆ ਕਰੇ, ਵੀ ਰੈਫਰੀ ਵੀ ਚੱਲ ਹੁਣ ਆਪਾਂ ਆਪਣੀ ਮਿਹਨਤ ਕਰਦੇ ਆ। ਹੁਣ ਆਹ ਜਿੰਨੇ ਰੈਫਰੀ ਆ ਆਪਦੀ ਮਿਹਨਤ ਕਰਦੇ ਆ, ਸਾਰਾ ਦਿਨ ਖੜੇ ਰਹਿੰਦੇ ਆ, ਆਪਦੀ ਮਿਹਨਤ ਦੇ ਪੈਸੇ ਲੈ ਕੇ ਜਾਂਦੇ ਆ। ਠੀਕ ਆ ਵੀ ਚੱਲ ਇਹ ਵੀ ਮਿਹਨਤ ਆ, ਤੂੰ ਕਰ, ਆ ਜਾ, ਤੂੰ Kabaddi ਨਾਲ ਟੱਚ ਆ। ਆਪਾਂ Kabaddi ਵਾਲੇ ਆ, ਆਪਾਂ ਸਾਰੀ ਉਮਰ Kabaddi ਲੈ ਖਿਲਾਈ ਆ ਨਾ, ਆਪਾਂ ਕਮਾਉਣੇ ਵੀ ਤਾਂ Kabaddi ਖੇਡ ਜੇ ਖੇਡ ਕੇ ਕਮਾ ਲਏ ਆ। ਹੁਣ ਬਾਅਦ ਚ ਕਈ ਕੋਚ ਬਣ ਜਾਂਦੇ ਆ ਨਾ, ਵੀ ਚੱਲ ਜੁੜੇ ਰਹਿੰਦੇ, ਵਿੱਚ ਰਹਿੰਦੇ ਗੇਮ ਦੇ। ਉਹ ਇਹਨਾਂ ਨੂੰ ਇਹ ਬਿੰਦੂ ਨੂੰ ਵੀ ਕਿਹਾ ਹੁਣ ਲਿਆਵਾਂਗੇ ਲਿਆਵਾਂਗੇ, ਇਦਾਂ ਕਰਦੇ ਕਰਦੇ ਰਹਿ ਜਾਂਦਾ ਰਿਹਾ। ਤੇ ਇੱਕ ਤੂੰ ਜਿੱਦਾਂ ਜੇ ਹੁਣ ਆਪਣੀ ਆਹ ਕੁਦਰਤੀ ਆ ਸੋਸ਼ਲ ਮੀਡੀਆ ਪਹਿਲਾਂ ਹੁੰਦਾ ਤਾਂ ਤੂੰ ਪਹਿਲਾਂ ਹੀ ਟੱਚ 'ਚ ਰਹਿਣਾ ਸੀ ਨਾ।
ਉਸਤਾਦ ਉਦਾਂ ਵੀ ਮੈਚਾਂ ਤੇ ਨਾ ਨਵੇਂ ਸ਼ਹਿਰ ਏਰੀਏ 'ਚ ਇਦਾਂ ਉਹਨੂੰ ਮੈਂ ਕੱਲ ਕਿਹਾ ਸੀ ਰੈਫਰੀਆਂ ਨੂੰ, ਮੈਂ ਕਿਹਾ ਯਾਰ ਭਾਜੀ ਉਹਨੂੰ ਲਿਆਓ ਤੇ ਮੇਰਾ ਭਰਾ ਤੂੰ ਨਾ ਕਨੈਕਟ ਰੱਖੀ ਜਾਇਆ ਕਰ ਹੈ, ਕਿਉਂਕਿ ਚੱਲ ਜਾਊਂਗਾ ਤਾਂ ਕੋਈ ਲੈ ਕੇ ਵੀ ਆਊਂਗਾ ਹਨਾ। ਕਮੇਟੀਆਂ ਤੈਨੂੰ ਜਾਣ ਨਾਲੇ ਕਮੇਟੀਆਂ ਜਾਣਦੇ ਨੇ, ਤੇਰਾ ਏਰੀਆ ਵਾ, ਤੈਨੂੰ ਸਾਰੇ ਲੋਕੀ ਜਾਣਦੇ ਸਾਰਾ। ਉਹ ਮਾੜਾ ਘਰੋਂ ਨਿਕਲੂਗਾ ਨਾ ਮਾੜਾ, ਹੁਣ ਚਲੋ ਤੇਰਾ ਵਧੀਆ ਨਾ ਹੋਗਾ, ਮਾੜਾ ਹੱਥ ਪੈਰ ਹਿਲਾ, ਥੋੜਾ ਦਿਮਾਗ ਲਾ ਕੇ ਵਧੀਆ ਬਣ ਜਾਣੀ, ਕੋਈ ਗੱਲ ਨਹੀਂ।
ਨਹੀਂ ਉਹ ਕਰਨੀ ਨਾ ਦੂਜੀ ਲੈਣ ਮੈਣ ਖੜ ਜੋ ਉਹ ਕਰ ਲੋ। ਹੁਣ ਆ ਸੁੱਖਾ ਭਾਈ ਆ ਕੋ ਕਿਸ਼ੋਰੀਆ ਤੇ ਤੁੰਨਾ ਭਾਜੀ ਆ, ਇਹ ਰੈਫਰੀ ਨਹੀਂ ਕਰਦੇ, ਇਹ ਹੈਗੇ ਟੈਕਨੀਕਲ ਕਮੇਟੀ 'ਚ ਜਿੰਨੇ ਜਿੰਨੇ ਰੌਲੇ ਵਾਲੇ ਹੋਲਡ ਵਾਲੇ ਇਹਨਾਂ ਨੇ ਕਰਨਾ, ਇਹ ਸਾਨੂੰ ਪੈ ਜਾਂਦੇ ਆ, ਅਸੀਂ ਇਹਨਾਂ ਦੀ ਰਿਸਪੈਕਟ ਕਰਦੇ ਆ।
ਹੋਲਡ ਵਾਲੇ। ਸਹੀ ਗੱਲ।
ਮੈਂ ਕਿਹਾ ਭਾਈ ਕਿੱਦਾਂ ਮੇਰਾ ਪੈਣਾ ਭੱਜੋ ਭੱਜੋ ਤੁਸੀਂ ਰੋਲੀ ਪਈ ਆ। ਉਹ ਮੈਂ ਕਿਹਾ ਯਾਰ ਫੇਰ ਕੀ ਹੋ ਗਿਆ, ਉਹ ਚੱਲ ਆਪਣਾ ਤੇ ਪਿਆਰ ਆ ਨਾ। ਉਹ ਫੇਰ ਕਹਿ ਵੀ ਦਿੰਦੇ, ਕਹਿੰਦੇ ਲੈ ਅਸੀਂ ਤਾਂ ਤੁਹਾਨੂੰ ਕਹਿਣਾ ਹੀ ਆ, ਤੁਸੀਂ ਸਾਡੇ ਛੋਟੇ ਆ। ਮੈਂ ਕਿਹਾ ਭਾਈ ਚੱਕਰ ਹੀ ਕੋਈ ਨਹੀਂ, ਇਹ ਉਹਨਾਂ ਦੀ ਜੌਬ ਆ। ਉਹ ਕਹਿੰਦੇ ਤੁਸੀਂ ਜਿੱਦਾਂ ਉਹ ਵੀ ਸਹੀ ਆ, ਉਹ ਕਹਿੰਦੇ ਅਸੀਂ ਆਪਣਾ ਦੇਖਣਾ ਹੁੰਦਾ, ਤੁਸੀਂ ਚਾਰ ਜਾਣੇ ਆ ਕੇ ਰੋਲੀ ਪਾਉਣ ਲੱਗ ਪੈਂਦੇ। ਉਹ ਕਹਿੰਦੇ ਨਾ ਤੂੰ ਆਉਣਾ ਨਾ ਉਹਨੇ ਆਉਣਾ। ਤਕਰੀਬਨ ਹੁਣ ਦੇਖ ਲਈ ਭਾਜੀ ਤੂੰ ਆ ਚਾਰ ਚਾਰ ਟੀਮਾਂ ਆ, ਆਪਾਂ ਬਹਿ ਕੇ ਮੈਂ ਤੂੰ ਸਾਡੇ ਨਾਲ ਜਾਣਾ ਸਾਡੀ ਟੀਮ 'ਚ, ਤੂੰ ਦੇਖ ਲਈ ਕਿੰਨੇ ਹੋਲਡ ਹੋਣੇ ਆ। ਠੀਕ ਆ, ਇਹ ਆਪਾਂ ਪਹਿਲਾਂ ਗੱਲ ਕਰਕੇ ਹਟੇ ਆ ਵੀ ਇਹ ਮਾੜਾ ਜਿਹਾ ਥੋੜਾ ਗਲਤ ਹੋ ਰਿਹਾ ਕੰਮ, ਹੋਲਡ ਲਓ ਜਿੱਥੇ ਬਣਦਾ।
ਬਣਦਾ, ਸਹੀ
ਉਹ ਵੀ ਦੱਸਦੇ, ਇੱਕ ਨਾ ਇੱਕ ਤਾਂ ਕੋਚ ਆਉਂਦਾ, ਉਹੀ ਇੱਕ Player ਆ, ਜੇ 10 Player ਆ ਤਾਂ 7 ਕੋਚ ਹੋਣੇ ਨਾਲ। ਜੇ ਪਾਣੀ ਇੱਕ ਨੂੰ ਆਪਣਾ ਨਾਲ ਆ, ਉਹਨੂੰ ਵੀ ਪਾਣੀ ਪਿਲਾਉਂਦੇ ਆ, ਦੂਜੇ ਬੰਦੇ ਨੂੰ ਪਾਣੀ ਨਹੀਂ ਪਿਲਾਉਣ ਜਾਂਦੇ। ਅੱਜ ਕੱਲ ਭਰਾਵਾ ਇੱਕ ਨਾ ਇੱਕ ਬੰਦਾ ਨਾਲ ਆ, ਇਹ ਰੱਖਣਾ ਕੰਮ ਔਖਾ। ਗਰਾਊਂਡ ਦੇ ਵਿੱਚ ਅਗਲਾ ਕਹਿੰਦਾ ਰੱਛ ਘਟਾਓ, ਰੱਛ ਕਿੱਥੋਂ ਘਟਾ ਦੇਣ ਜਾਂ ਸਾਰੇ ਦਾ ਇੱਕ ਨਾ ਇੱਕ ਇੱਕ ਨਾਲ ਜਾਂਦਾ।
ਇਹ ਮੰਨਦੇ ਆ ਸ਼ਰਮ ਪਾਣੀ ਪਿਲਾਉਣ ਨੂੰ ਹੈ।
ਤੁਸੀਂ ਫਕਰ ਵੀ ਹਾਂ
ਅਸੀਂ ਆ ਦੇਖ ਲਈ ਕਿ ਜਿੱਥੇ ਮਰਜ਼ੀ ਮੈਂ ਚੱਲਦਾ ਹੋਵੇ, ਮੈਂ ਮੱਗ ਚੱਕ ਕੇ ਆਪ ਪਾਣੀ ਪਿਲਾਉਣਾ। ਉਹ ਮੈਂ ਇਹਨਾਂ ਨੂੰ ਕਹਿੰਦਾ ਹੁੰਦਾ, ਮੈਂ ਕਿਹਾ ਜਦੋਂ ਛਬੀਲ ਲੱਗੀ ਹੁੰਦੀ ਆ ਨਾ, ਤੁਸੀਂ ਬੱਸਾਂ ਘੇਰ ਘੇਰ ਚੜ ਚੜ ਪਾਣੀ ਪਿਲਾਉਂਦੇ ਆ, ਫਿਰ Player ਹੱਸ ਪੈਂਦੇ ਆ। ਨਹੀਂ ਮੈਂ ਕਿਹਾ ਪਿਲਾਉਂਦੇ, ਗਰਾਊਂਡ 'ਚ ਵੀ ਸੇਵਾ ਹੀ ਆ ਪਾਣੀ ਪਿਲਾਉਣਾ, ਵੀ ਤੁਸੀਂ ਜੇ ਖੜੇ ਆ ਤੁਹਾਨੂੰ ਨਹੀਂ ਮੌਕਾ, ਤੁਸੀਂ ਪਾਣੀ ਪਿਲਾ ਲਓ।
ਬੰਦਾ ਪਾਣੀ ਇਹ ਨਹੀਂ ਵੀ ਕੋਈ ਨੀਵਾਂ ਦੇਖ ਕੇ ਨਹੀਂ, ਬੰਦਾ ਓਦਾਂ ਆਪਣੇ ਬੰਦਿਆਂ ਨੂੰ ਹੌਸਲਾ ਦਿੰਦਾ ਵੀ ਪੁੱਤ ਪੀ ਪਾਣੀ, ਤਕੜਾ ਹੋ, ਸੈੱਟ ਹੋ ਕੇ ਖੇਡ ਨਾ।
ਸਹੀ ਗੱਲ ਐ।
ਵੀ ਇਹ ਹੁਣ ਜਿੱਦਾਂ ਹਰੇਕ ਬੰਦੇ ਨੇ ਇੱਕ ਇੱਕ ਆਪਦਾ ਲਿਆਂਦਾ ਵਿਆਹ ਨਾਲ ਕਲੀਫਾ, ਉਹ ਪਾਣੀ ਪਿਲਾਉਂਦਾ, ਉਹਨੇ ਦੂਜੇ ਨੂੰ ਦੇਣਾ ਨਹੀਂ। ਨਹੀਂ ਭਾਈ, ਇਹਦਾ ਸੁੱਚਾ ਰੱਖਣਾ ਸੀ। ਉਹ ਭਾਜੀ ਨੇ ਕੀ ਘੋਲ ਕੇ ਪਾ ਲਿਆ, ਸੁੱਚਾ ਰੱਖਣਾ।
ਇੱਕ ਮੇਕਅਪ ਲਈ ਬੰਦਾ ਰੱਖਣਾ, ਮੇਕਅਪ ਲਈ ਬੰਦਾ ਨਾ ਰੱਖਣਾ ਪੈਂਦਾ, ਕੋਈ ਵੀ ਬੜਾ ਚੱਲ ਪਿਆ ਹੁਣ ਕਰੇ ਕੀ ਬੰਦਾ।